ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਬਜਟ ਬਜਟ ਸਾਰੇ ਅਖਬਾਰ ਖੋਲ੍ਹੋ, ਬਜਟ ਦਿਖਦਾ ਹੈ, ਬਜਟ ਨਾਲ ਸੰਬੰਧਿਤ ਖਬਰਾਂ ਦਿਖਦੀਆਂ ਨੇ, ਕੋਈ ਟੀਵੀ ਚੈਨਲ ਦੇਖੋ ਬਜਟ ਨਾਲ ਖਬਰਾਂ ਦਿਖਦੀਆਂ ਨੇ ਸੰਬੰਧਿਤ। ਬਜਟ ਤੇ ਹੀ ਚਰਚਾ ਕਰਾਂਗੇ ਆਪਾਂ ਵੀ। ਪੰਜਾਬ ਨਾਲ ਵਿਤਕਰਾ ਹੋਇਆ, ਇਹ ਦੋਸ਼ ਵਿਰੋਧੀ ਧਿਰਾਂ ਬੀਜੇਪੀ ਤੇ ਲਗਾ ਰਹੀਆਂ ਨੇ ਕਿ ਬਜਟ ਵਿੱਚ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਕੋਈ ਰਾਹਤ ਪੈਕੇਜ ਜਾਂ ਸਹਾਇਤਾ ਰਾਸ਼ੀ ਦਾ ਐਲਾਨ ਨਹੀਂ ਕੀਤਾ। ਬਕਾਇਦਾ ਉੱਥੇ ਝਾਰਖੰਡ, ਹੋਰ ਰਾਜ ਨੇ ਜਿਹੜੇ ਆਂਧਰਾ ਪ੍ਰਦੇਸ਼, ਬਿਹਾਰ, ਆਂਧਰਾ ਤੇ ਬਿਹਾਰ ਨੂੰ ਖਾਸ ਤੌਰ ਤੇ ਕਈ ਕਰੋੜ ਦਾ ਪੈਕੇਜ ਜ਼ਰੂਰ ਦੇ ਦਿੱਤਾ ਹੈ। ਇਸ ਤੋਂ ਬਾਅਦ ਸਿਆਸੀ ਹਲਚਲ ਤੇਜ਼ ਹੋ ਗਈ ਹੈ, ਸਿਆਸੀ ਬਿਆਨਬਾਜ਼ੀ ਤੇਜ਼ ਹੋ ਹੋ ਚੁੱਕੀ ਹੈ। ਵਿਰੋਧੀ ਪਾਰਟੀਆਂ ਇੰਡੀਆ ਗੱਠਜੋੜ ਨਾਲ ਸੰਬੰਧਿਤ ਨੇ ਜੋ ਉਹਨਾਂ ਨੇ ਅੱਜ ਸੰਸਦ ਭਵਨ ਦੇ ਅੰਦਰ ਬਰਾਮਦੇ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਕਿ ਸੂਬਿਆਂ ਦੇ ਨਾਲ ਇਸ ਬਜਟ ਦੇ ਵਿੱਚ ਵਿਤਕਰਾ ਹੋਇਆ। ਤੁਹਾਨੂੰ ਕੀ ਲੱਗਦਾ ਇਹ ਵਿਤਕਰਾ ਕਿਉਂ ਹੋਇਆ, ਜੇ ਹੋਇਆ ਵੀ ਹੈ ਤੇ ਆਂਧਰਾ ਪ੍ਰਦੇਸ਼ ਅਤੇ ਬਿਹਾਰ ਨੂੰ ਹੀ ਕਿਉਂ ਸਪੈਸ਼ਲ ਪੈਕੇਜ ਦਿੱਤੇ ਗਏ ਨੇ? ਯੂਪੀ ਦੇ ਹਾਲਤ ਵੀ ਕਿਤੇ ਨਾ ਕਿਤੇ ਨਾਜ਼ੁਕ ਹੀ ਦੱਸੀ ਜਾਂਦੀ ਹੈ ਇੰਡਸਟਰੀ ਵਾਲੇ ਲੈਵਲ ਤੇ ਤਾਂ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ। ਉਹ ਤੇ ਬੀਜੇਪੀ ਦੀਆਂ ਸਰਕਾਰਾਂ, ਬੀਜੇਪੀ ਤੇ ਜਿੰਨੀ ਕੁ ਹੈਗੀ ਉਹਨਾਂ ਕੁ ਹੈਗੀ ਆ ਉਹਨਾਂ ਕੋਲ। ਨਾਲੇ ਯੂਪੀ ਨੂੰ ਤੇ ਦੋ ਵਾਰੀ ਸੋਚ ਕੇ ਦੇਣਗੇ ਉਹ। ਉੱਥੇ ਤੇ ਤੁਹਾਨੂੰ ਪਤਾ ਹੀ ਹੈ ਸੀਟਾਂ ਘਟੀਆਂ, ਸੀਟਾਂ ਘਟਣ ਦਾ ਕਾਰਨ ਉਹ ਕੋਈ ਬਾਹਰੀ ਥੋੜ੍ਹੀ ਹੈ। ਅਖਿਲੇਸ਼ ਯਾਦਵ ਉਹਨਾਂ ਦੀ ਮਿਹਨਤ ਤੇ ਜੋੜ ਤੋੜ ਤੇ ਹੋਊਗੀ, ਉਹਨਾਂ ਦੀ ਕਲ ਰਾਜਨੀਤਿਕ ਕਲਾਕਾਰੀ ਤੇ ਹੋਊਗੀ, ਪਰ ਨਾਲ ਹੀ ਉਹਦੇ ਅੰਦਰਲੇ ਜਿਹੜੇ ਬੰਦੇ ਬੀਜੇਪੀ ਦੇ ਬੈਠੇ ਆ, ਉਪ ਮੁੱਖ ਮੰਤਰੀ ਜਾਂ ਜੇ ਉਹ, ਉਹਨਾਂ ਦੀ ਵੀ ਕਾਫੀ ਕਲਾਕਾਰੀ ਉਹਦੇ 'ਚ ਹੈਗੀ। ਇਸ ਲਈ ਉੱਥੇ ਪੈਸਾ ਯੋਗੀ ਨੇ ਆਦਿੱਤਿਆਨਾਥ ਵੱਲੋਂ ਪਹੁੰਚਾਉਣਾ, ਉਹ ਅਜੇ ਕੋਈ ਇਹੋ ਜਿਹਾ ਇਹਨਾਂ ਨੂੰ ਅਵਾਰਾ ਨਹੀਂ ਖਾਂਦਾ ਜਿਹੜੀ ਕੇਂਦਰ ਦੇ ਵਿੱਚ ਸੱਤਾ ਤੇ ਬੀਜੇਪੀ ਦੀ ਲੀਡਰਸ਼ਿਪ ਕਾਬਜ ਹੈ ਜਿਹੜੀ। ਜਿਹੜਾ ਤੁਸੀਂ ਕਿ ਉਧਰ ਨੂੰ ਆਂਧਰਾ ਨੂੰ ਜਾਂ ਇਹਨਾਂ ਨੂੰ ਜ਼ਿਆਦਾ ਪੈਸਾ ਦਿੱਤਾ, ਉਹ ਤੇ ਅਸਲ ਵਿੱਚ ਬਿਹਾਰ ਤੇ ਆਂਧਰਾ ਦੋਵੇਂ ਹੀ ਉਹਨਾਂ ਕਰਕੇ ਤੇ ਸਰਕਾਰ ਬਚੀ ਹੋਈ ਹੈ। ਜੇ ਦੋ ਲੱਤਾਂ ਕੁਰਸੀ ਦੀਆਂ ਪ੍ਰਧਾਨ ਮੰਤਰੀ ਦੀਆਂ, ਇੱਕ ਬੀਜੇਪੀ ਤੇ ਬਾਕੀ ਸਾਰੇ ਮਿਲਾ ਲਓ, ਤੇ ਦੋ ਲੱਤਾਂ ਇਹਨਾਂ ਕੱਲਿਆਂ ਕੋਲ ਹੀ ਆ। ਇੱਕ ਲੱਤ ਦੇ ਵਿੱਚ ਜੇਡੀਯੂ ਹੈਗੀ ਆ, ਇੱਕ ਜਿਹੜਾ ਟੀਡੀਪੀ ਹੈਗੀ ਆ ਆਂਧਰਾ ਵਾਲੀ। ਇਸ ਲਈ ਇਹ ਦੋਹਾਂ ਦਾ ਹੀ ਆਉਣਾ ਇਹ ਕੰਡੀਸ਼ਨਲ ਆਏ ਹੋਣਗੇ, ਐਵੇਂ ਨਹੀਂ ਆਏ ਹੈ। ਭਾਈ ਅਸੀਂ ਤੁਹਾਨੂੰ ਸਪੋਰਟ ਤੇ ਕਰਾਂਗੇ, ਨਹੀਂ ਤੇ ਤੁਸੀਂ ਤੇ ਧੜੰਮ ਡਿੱਗੇ ਹੀ ਡਿੱਗੇ ਆ। ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਤਾਂ ਬਿਠਾਵਾਂਗੇ ਜੇ ਸਾਡੇ ਸਾਡੇ ਸੂਬਿਆਂ ਨੂੰ ਇੱਥੇ ਦੱਸੋ ਗੱਲ ਵੀ ਕੀ ਕੀ ਦਓਗੇ। ਉਹਨਾਂ ਨੇ ਸਪੈਸ਼ਲ ਸਟੇਟਸ ਮੰਗਿਆ ਸੀ ਜਿਹਦੇ ਨਾਲ ਕਿ ਲਗਾਤਾਰ ਫਲੋ ਇੱਕ ਸਪੈਸ਼ਲ ਤੌਰ ਤੇ ਹੁੰਦਾ ਰਹਿੰਦਾ। ਉਹਨਾਂ ਕਿਹਾ ਇੰਜ ਤੇ ਨਹੀਂ ਅਸੀਂ ਕਰ ਸਕਦੇ, ਫਿਰ ਤੇ ਸਾਰੇ ਹੀ ਬਾਕੀ ਦੇ ਵੀ ਕਹਿਣਗੇ।
ਪਰ ਤੁਹਾਨੂੰ ਚਾਰ ਛਿੱਲੜ ਵੱਧ ਦੇ ਦਿੰਦੇ ਆ, ਮਤਲਬ ਥੋੜ੍ਹਾ ਜਿਹਾ ਪੈਸਾ ਤੁਹਾਨੂੰ ਮੇਰੇ ਖਿਆਲ ਛੱਬੀ ਹਜ਼ਾਰ ਕਰੋੜ ਤੱਕ ਦਾ ਬਿਹਾਰ ਨੂੰ ਦਿੱਤਾ ਆ, ਪੰਦਰਾਂ ਹਜ਼ਾਰ ਕਰੋੜ ਤੋਂ ਵੱਧ ਦਾ ਪੈਸਾ ਇਹ ਅਮਰਾਵਤੀ ਜਾਂ ਜੇ ਉਹ ਉੱਥੇ ਉਹਨਾਂ ਨੇ ਇੱਕ ਨਵੀਂ ਰਾਜਧਾਨੀ ਬਣਾਉਣੀ ਆ ਉਸ ਕਿਸਮ ਦਾ।
ਜੀ
ਪਰ ਇਨਡਾਇਰੈਕਟ ਢੰਗ ਨਾਲ ਵੀ ਕਈ ਕਿਸਮ ਦੇ ਪੈਸੇ ਗਏ, ਉਹ ਕਾਫੀ ਵੱਡਾ ਅਮਾਉਂਟ ਹੈਗਾ। ਉਹਦੇ 'ਚ ਕੁਝ ਪ੍ਰੋਜੈਕਟਸਾਂ ਦੇ ਨਾਂ 'ਤੇ, ਕੋਈ ਰੋਡਸ ਦੇ ਨਾਂ 'ਤੇ, ਕੁਝ ਹੋਰ ਇਨਫਰਾਸਟ੍ਰਕਚਰ ਦੇ ਡਿਵੈਲਪਮੈਂਟ ਦੇ ਨਾਂ 'ਤੇ। ਤੇ ਜਾਣੀ ਜਿੰਨਾ ਕੁ ਉਹ ਬਲੈਕਮੇਲ ਕਰ ਸਕਦੇ ਸੀ, ਜਿੰਨਾ ਕਿ ਇਹਨਾਂ ਨੂੰ ਨਿਚੋੜ ਸਕਦੇ ਸੀ, ਉਹਨਾਂ ਦਾ ਦਾਅ ਲੱਗ ਗਿਆ, ਉਹਨਾਂ ਨੇ ਨਿਚੋੜਿਆ।
ਹੂੰ
ਹੁਣ ਬਾਕੀ ਦੇ ਇਹੀ ਕਹਿੰਦੇ ਆ ਵੀ ਜੇ ਕੇਂਦਰ ਦੇ ਵਿੱਚ ਜਿਹੜੀ ਸੱਤਾ ਆ, ਸਾਡੇ ਪ੍ਰਧਾਨ ਮੰਤਰੀ ਆ, ਉਹ ਕਿਸੇ ਕਾਨੂੰਨ ਤਹਿਤ ਚੱਲਦੇ ਆ ਜਾਂ ਦਬਾਅ ਥੱਲੇ ਚੱਲਦੇ ਆ?
ਜੀ।
ਜੇ ਤੇ ਸੰਵਿਧਾਨ ਤੇ ਕਾਨੂੰਨ ਦੇ ਤਹਿਤ ਚੱਲਦੇ ਆ ਤੇ ਫਿਰ ਤੇ ਬਾਕੀ ਦਿਆਂ ਨੂੰ ਵੀ ਮਿਲਣਾ ਚਾਹੀਦਾ। ਜਦੋਂ ਇਸ ਗੱਲ ਤੇ ਜ਼ਿਆਦਾ ਸ਼ੋਰ ਸ਼ਰਾਬਾ ਪਿਆ ਤੇ ਸੀਤਾਰਮਨ ਕਹਿੰਦੀ ਵੀ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਸਾਰੇ ਇਕੱਲੇ ਇਕੱਲੇ ਸੂਬੇ ਦਾ ਨਾਂ ਲੈ ਕੇ ਦੱਸੀਏ, ਵੀ ਦਿੱਤਾ ਤੇ ਉਹਨਾਂ ਨੂੰ ਵੀ ਆ, ਪਰ ਮੇਰੇ ਕੋਲ ਟਾਈਮ ਨਹੀਂ ਸੀ ਵੀ ਮੈਂ ਇਕੱਲੇ ਇਕੱਲੇ ਸੂਬੇ ਦਾ ਨਾਂ ਲੈਂਦੀ। ਅਸਲੀਅਤ ਇਹ ਆ ਕਿ ਜਾਂ ਤੇ ਦਿੱਤਾ ਹੀ ਨਹੀਂ, ਜਾਂ ਇੰਨਾ ਥੋੜ੍ਹਾ ਦਿੱਤਾ ਜਿਹੜਾ ਦੱਸਣ ਜੋਗਾ ਹੈ ਹੀ ਨਹੀਂ।
ਹੂੰ
ਇਸ ਕਿਸਮ ਦਾ ਉੱਥੇ ਮਾਹੌਲ ਬਣਿਆ ਤੇ ਇਸ ਗੱਲ ਨੂੰ ਮੁੱਦਾ ਬਣਾ ਲਿਆ ਵਿਰੋਧੀ ਪਾਰਟੀਆਂ ਨੇ। ਉਹਨਾਂ ਨੇ ਅੱਜ ਸਿੰਬੋਲਿਕ ਤੌਰ ਤੇ ਵਾਕਆਊਟ ਵੀ ਕੀਤਾ ਆ ਔਰ ਉਹਦੇ ਚੋਂ ਚਲੋ ਉਹ ਇਹ ਨਹੀਂ ਸੀਗਾ ਵੀ ਕੋਈ ਬਿਲਕੁਲ ਹੀ ਇਸ ਗੱਲ ਨੂੰ ਮੇਨ ਮੁੱਦਾ ਬਣਾ ਕੇ ਵਾਕਆਊਟ ਕਰਕੇ ਰਾਜ ਸਭਾ ਚੋਂ ਵੀ, ਲੋਕ ਸਭਾ ਚੋਂ ਵੀ ਵਾਪਸ ਆ ਗਏ, ਮੀਡੀਆ ਨੂੰ ਐਡਰੈਸ ਕਰਕੇ ਵਾਪਸ ਆ ਗਏ। ਇਸ ਕਿਸਮ ਦਾ ਚੱਲਿਆ ਕਿ ਇਹ ਬੀਜੇਪੀ ਬਚਾਓ ਤੇ ਪ੍ਰਧਾਨ ਮੰਤਰੀ ਦੀ ਕੁਰਸੀ ਬਚਾਓ ਬਜਟ ਹੈਗਾ, ਨਾ ਕਿ ਕੋਈ ਜਿਸ ਤਰ੍ਹਾਂ ਕਹਿ ਰਿਹਾ ਕਿ ਬਹੁਤ ਵਿਕਾਸ ਵਾਲਾ ਬਜਟ ਹੈ। ਉਂਝ ਤੇ ਗੱਲਾਂ ਤੇ ਬਹੁਤ ਹੋਈਆਂ ਆ, ਰਾਜ ਰੁਜ਼ਗਾਰ ਦੇਣਾ ਆ, ਬੱਚਿਆਂ ਨੂੰ ਇੰਝ ਭਰਤੀ ਕਰਨੀ ਆ, ਪੰਜ ਸੌ ਫਰਮਾਂ ਨੂੰ ਕਹਿ ਤਾ, ਉਹ ਫਰਮਾਂ ਕਹਿੰਦੀਆਂ ਸਾਨੂੰ ਤਾਂ ਕਿਸੇ ਨੇ ਕੋਈ ਕਿਹਾ ਨਹੀਂ, ਦੱਸੋ ਕਿਹੜੀਆਂ ਫਰਮਾਂ। ਮੈਂ ਵੀ ਕਹਿੰਦਾ ਜੇ ਤੁਸੀਂ ਸਿੰਸੀਅਰਲੀ ਹੋਮਵਰਕ ਕੀਤਾ ਵੀ ਅਸੀਂ ਇਸ ਇਸ ਤਰੀਕੇ ਨਾਲ ਰੁਜ਼ਗਾਰ ਆ, ਵੱਡੀਆਂ ਕੰਪਨੀਆਂ ਆ, ਉਹਨਾਂ ਦੇ ਨਾਂ ਤੇ ਦੱਸ ਦਿਓ ਤਾਂ ਕਿ ਕੱਲ੍ਹ ਨੂੰ ਲੋਕ ਇੱਟ ਸਿਆਪਾ ਕਰ ਸਕਣ, ਦੱਸ ਪੁੱਛ ਸਕਣ ਵੀ ਸਾਡੀ ਤੇ ਤੁਸੀਂ ਨੌਕਰੀਆਂ ਦਾ ਵਾਅਦਾ ਕੀਤਾ, ਦੱਸੋ ਕਿਤੇ ਸਾਡੀਆਂ ਨੌਕਰੀਆਂ।
ਹੂੰ
ਉਂਝ ਹੀ ਪੰਜ ਸੌ ਦਾ ਅੰਕੜਾ ਜਿਹਾ ਬਣਾਤਾ, ਉਹ ਹਜ਼ਾਰ ਵੀ ਹੋ ਸਕਦਾ ਸੀ, ਉਹ ਸੱਤ ਸੌ ਵੀ ਹੋ ਸਕਦਾ ਸੀ, ਉਹ ਚਾਰ ਸੌ ਵੀ ਹੋ ਸਕਦਾ, ਮਤਲਬ ਖਾਨਾ ਪੂਰਤੀਆਂ ਤੇ ਰੁਜ਼ਗਾਰ ਦਾ ਇੱਕ ਕਰੋੜ ਦਾ ਉਹ ਕਰਾਂਗੇ, ਇੱਕ ਕਰੋੜ ਲੋਕਾਂ ਨੂੰ ਰੁਜ਼ਗਾਰ ਦਿਆਂਗੇ।
ਹੂੰ ਬਿਲਕੁਲ
ਜਦੋਂ ਦਓਗੇ ਬੜੀ ਚੰਗੀ ਗੱਲ ਹੈ, ਦੇਣਾ ਬਣਦਾ। ਤੁਸੀਂ ਤੇ ਦੋ ਕਰੋੜ ਹਰ ਸਾਲ ਦੇਣਾ ਸੀਗਾ ਘੱਟੋ ਘੱਟ, ਚਲੋ ਇਹਦੇ ਨਾਲ ਹੀ ਕਰੋ ਜੋ ਕੁਝ ਕਰਨਾ। ਕਈ ਗੱਲਾਂ ਦੇ ਵਿੱਚ ਤਾਂ ਪੰਜ ਪੰਜ ਸਾਲ ਦੇ ਪ੍ਰੋਜੈਕਟ ਬਣਾ ਕੇ ਦੱਸਦੇ ਆ। ਖੇਤੀ ਦਾ ਹਾਲ ਮਾੜਾ ਆ, ਉਹਦੇ 'ਚ ਕੋਈ ਉਸ ਕਿਸਮ ਦੇ ਜੋ ਵਾਅਦੇ ਬਾਹਰ ਕਿਸਾਨ ਬੈਠੇ ਸੀ ਸ਼ੰਭੂ ਬਾਰਡਰ ਤੇ ਇੱਧਰ ਉੱਧਰ ਸਾਰੇ ਬੈਠ ਕੇ ਉਹ ਲਗਾਤਾਰ ਖਨੌਰੀ ਤੇ ਲੱਗੇ ਸੀ, ਉਹ ਦਿੰਦੇ ਫਿਰਦੇ ਆਪਣਾ ਕਿ ਸਪੈਸ਼ਲ ਬਿੱਲ ਲੈ ਕੇ ਆਓ। ਸਪੈਸ਼ਲ ਬਿੱਲ ਆਉਂਦਾ ਜਾਂ ਨਹੀਂ ਆਉਂਦਾ, ਪਰ ਖੇਤੀ ਲਈ ਜਿਹੜੇ ਵੱਡੇ ਪੱਧਰ ਤੇ ਕੋਈ ਰਾਹਤ ਦਾ ਉਮੀਦਾਂ ਸੀਗੀਆਂ ਕੁਛ ਨਹੀਂ ਦਿਖੀਆਂ। ਰੁਜ਼ਗਾਰ ਦਾ ਸੀ, ਸਿਹਤ ਦਾ ਸਿਹਤ ਦਾ ਜੇ ਸਿਹਤ ਦੀਆਂ ਸੇਵਾਵਾਂ ਨੂੰ ਬਜਟ ਮੋਟਾ ਰੱਖਿਆ ਜਾਵੇ ਤੇ ਉਹ ਬਹੁਤ ਜ਼ਰੂਰੀ ਹੈ। ਪਰ ਹਾਲਾਤ ਉੱਥੇ ਵੀ ਇਹੋ ਹੀ ਆ ਕਿ ਬੀਮਾ ਬੂਮਾ ਯੋਜਨਾ ਦਾ ਤੇ ਜ਼ਰੂਰ ਕਰਾ ਦਿੰਦੇ, ਪਰ ਬੀਮਾ ਵਾਲਿਆਂ ਨਾਲ ਬੀਮਾ ਆਪਣੇ ਆਪ 'ਚ ਤੇ ਇਲਾਜ ਨਹੀਂ, ਇਲਾਜ ਤੇ ਹਸਪਤਾਲਾਂ 'ਚ ਹੋਣਾ, ਡਾਕਟਰਾਂ ਨੇ ਕਰਨਾ।
ਤੇ ਜੇ ਤੁਹਾਡੇ ਕੋਲ ਚੰਗਾ ਇਨਫਰਾਸਟ੍ਰਕਚਰ ਹੈ ਹੀ ਨਹੀਂ, ਤੁਸੀਂ ਪ੍ਰਾਈਵੇਟਾਂ ਨੂੰ ਲੁਟਾਈ ਜਾਓਗੇ, ਉਹਦਾ ਫਿਰ ਕੀ ਹੈ? ਆਮ ਜਨਤਾ ਤੇ ਦੇਖੋ ਗੌਰਮੈਂਟ ਦੇ ਹਸਪਤਾਲਾਂ 'ਚ ਕਰਾਉਣਾ ਚਾਹੁੰਦੀ, ਉਹਦੇ 'ਚ ਡਾਕਟਰ ਵੱਡੇ ਪੱਧਰ ਤੇ ਭਰਤੀ ਹੋਣ, ਹਸਪਤਾਲ ਚੰਗੇ ਹੋਣ, ਔਰ ਵੈਸੇ ਹੀ ਲੋਕਾਂ ਦੀ ਸਿਹਤ ਚੰਗੀ ਕਰੋ ਕਿ ਉਹਨਾਂ ਨੂੰ ਬਹੁਤੀ ਹਸਪਤਾਲਾਂ 'ਚ ਜਾਣ ਦੀ ਲੋੜ ਨਾ ਪਏ।
ਪ੍ਰੋਫੈਸਰ ਸਾਹਿਬ, ਪੰਜਾਬ ਅਤੇ ਹਰਿਆਣਾ ਨਾਲ ਇਸ ਤਰ੍ਹਾਂ ਕਿਉਂ ਹੋਇਆ? ਇਹਨਾਂ ਨੂੰ ਕਿਉਂ ਨਹੀਂ ਸਪੈਸ਼ਲ ਕੋਈ ਉਹ ਦਿੱਤਾ ਗਿਆ? ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ, ਹਰੇਕ ਇਹੀ ਕਹਿੰਦਾ, ਮੁੱਖ ਮੰਤਰੀ ਵੀ ਮੌਜੂਦਾ ਸਮੇਂ ਦੇ ਵਿੱਚ ਇਹੀ ਕਹਿੰਦੇ ਨੇ।
ਇਕੱਲਾ ਪੰਜਾਬ ਹਰਿਆਣਾ ਕਿਉਂ ਆ, ਬਾਕੀ ਸੂਬਿਆਂ ਨੂੰ ਵੀ ਨਹੀਂ, ਕਿਸੇ ਦਾ ਨਹੀਂ ਨਾਂ ਲਿਆ।
ਹੋਰ ਵੀ ਬਿਲਕੁਲ।
ਜਿਹੜੇ ਜਿਹੜੇ I N D I A ਦੇ ਬਲਾਕ ਦੇ ਵਿੱਚ ਆ, ਉਹਨਾਂ ਨੂੰ ਕਿਹਨੂੰ ਦਿੱਤਾ ਦੱਸੋ?
ਕੀ ਕੀ ਇਹ ਇਹ ਕਾਰਨ ਵੀ ਹੈ ਕਿ ਭਾਜਪਾ ਨੂੰ ਇੱਥੇ ਇੱਕ ਵੀ ਸੀਟ ਨਹੀਂ ਆਈ ਪੰਜਾਬ ਦੇ ਵਿੱਚ?
ਨਹੀਂ, ਇਹ ਤੇ ਬਜਟ ਤੇ ਹੁਣ ਦਿੱਤਾ ਆ, ਸੀਟ ਤੇ ਪਹਿਲਾਂ ਆ ਗਈਆਂ, ਇਸ ਲਈ
ਨਹੀਂ, ਬਿਲਕੁਲ ਨਹੀਂ, ਵੋਟ ਨਹੀਂ ਪਈ ਉਸ ਹਿਸਾਬ ਨਾਲ ਜਿਵੇਂ ਉਹਨਾਂ ਨੇ ਐਕਸਪੈਕਟ ਕੀਤਾ ਹੋਊਗਾ। ਪੰਜਾਬ ਤੋਂ ਇੱਕ ਵੀ ਸੀਟ ਉਹ ਜਿੱਤ ਨਹੀਂ ਪਾਏ, ਸ਼ਾਇਦ ਇਸ ਚੀਜ਼ ਦੀ ਵੀ ਕਿੜ ਕੱਢੀ ਗਈ ਹੋ ਸਕਦੀ ਹੈ।
ਨਹੀਂ, ਇਸ ਤਰ੍ਹਾਂ ਨਹੀਂ ਕਿਹੜਾ ਹੁੰਦੀਆਂ ਹੈ। ਉਹ ਤੇ ਚਲੋ ਇਹ ਵੀ ਕਹਿ ਸਕਦੇ ਕਿ ਜ਼ਿਆਦਾ ਪੈਸੇ ਦੇ ਕੇ ਗਾਂਹ ਅਸੀਂ ਅਸੈਂਬਲੀ ਤੇ ਕਬਜ਼ਾ ਕਰੀਏ, ਇਸ ਤਰ੍ਹਾਂ ਵੀ ਤੇ ਸੋਚਿਆ ਜਾ ਸਕਦਾ।
ਹੂੰ
ਜੇ ਪਿੱਛੇ ਨਹੀਂ ਹੋਇਆ ਤਾਂ ਉਸ ਗਲਤੀ ਨੂੰ ਆਪਾਂ ਦੂਰ ਕਰਕੇ ਇਹਨਾਂ ਨੂੰ ਗਲੇ ਲਾਈਏ, ਪਰ ਇਸ ਤਰ੍ਹਾਂ ਨਹੀਂ ਹੈ। ਦੇਖੋ, ਉਹਨਾਂ ਨੂੰ ਇਹ ਹੈ ਬੜਾ ਸਾਫ਼, ਮੈਂ ਤੇ ਕਿਹਾ ਇਹ ਤੇ ਬਲੈਕਮੇਲਿੰਗ ਹੈ, ਇਹ ਤੇ ਸੱਤਾ ਤੇ ਇੰਝ ਹੀ ਹੁੰਦੀ ਹੈ, ਜਿਹਦਾ ਦਾਅ ਚੱਲਦਾ ਉਹ ਈਡੀ, ਆਈਬੀ ਤੇ ਪਤਾ ਨਹੀਂ ਸੀਬੀਆਈ ਕਿਹੜੀ ਕਿਹੜੀ ਚੜਾ ਕੇ ਲੋਕਾਂ ਤੇ ਲੈ ਆਉਂਦੇ ਆ।
ਹੂੰ
ਉਹ ਵੀ ਤੇ ਕਰਦੇ ਕਿ ਨਹੀਂ, ਦੂਜੀਆਂ ਪਾਰਟੀਆਂ ਵੀ ਤੋੜਦੇ ਆ, ਲਾਲਚ ਵੀ ਦਿੰਦੇ ਆ, ਸਾਰਾ ਕੁਝ ਕਰਦੇ। ਜਦੋਂ ਇਹਨਾਂ ਦਾ ਦਾਅ ਲੱਗਾ, ਜੇਡੀਯੂ ਦਾ ਲੱਗਾ, ਟੀਡੀਪੀ ਦਾ ਦਾਅ ਲੱਗਾ, ਇਹਨਾਂ ਦਾ ਦਾਅ ਲੱਗਾ, ਇਹਨਾਂ ਨੇ ਆਪਣਾ ਲਾ ਲਿਆ।
ਹੂੰ
ਹੁਣ ਇਹ ਵਿਰੋਧੀ ਪਾਰਟੀਆਂ ਦੇ ਵਿੱਚ ਕੱਲ੍ਹ ਨੂੰ ਇੱਥੇ ਵੀ ਕਈਆਂ ਦਾ ਦਾਅ, ਜਦੋਂ ਕਾਂਗਰਸ ਜੇ ਆ ਜਾਏ ਕਿਤੇ ਸੱਤਾ ਦੇ ਵਿੱਚ, ਜਿਵੇਂ ਕਿ ਦਿਖਦਾ ਹੀ ਆ ਬਹੁਤ ਸਾਰੇ ਤੇ ਕਹਿਣ ਲੱਗ ਗਏ ਕਿ ਪੰਜ ਸਾਲ ਸਰਕਾਰ ਨੇ ਕੱਟਣੇ ਨਹੀਂ, ਕਿਉਂਕਿ ਬਗਾਨੀ ਸ਼ਹਿ ਦੇ ਉੱਤੇ ਚੱਲ ਰਹੀ ਹੈ। ਜਿੱਦਣ ਉਹਨਾਂ ਨੂੰ ਲੱਗਾ ਕਿ ਹੁਣ ਅਸੀਂ ਦੂਜਿਆਂ ਦੇ ਨਾਲ ਜਾ ਕੇ ਜ਼ਿਆਦਾ ਫਾਇਦਾ ਲੈ ਸਕਦੇ, ਇੱਧਰੋਂ ਲੈ ਲਿਆ, ਐਤਕੀ ਅਗਲੀ ਵਾਰੀ ਉਹ ਇਹੋ ਜਿਹਾ ਫਾਇਦਾ ਕੋਸ਼ਿਸ਼ ਕਰਨਗੇ ਕਿ ਕਾਂਗਰਸ ਕੋਲ ਲਿਆ ਜਾਏ, ਜਾਂ ਉਹ ਇਹਨਾਂ ਨੂੰ ਸਪੋਰਟ ਕਰਦੇ ਰਹਿਣਗੇ ਕਿ ਹਰ ਸਾਲ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਦਬਾਅ ਪਾਇਆ ਕਰਾਂਗੇ ਤੇ ਇਹ ਡਰਦੇ ਮਾਰੇ ਸਾਨੂੰ ਕੁਛ ਨਾ ਕੁਛ ਸਾਡੇ ਸੂਬਿਆਂ ਨੂੰ ਤੇ ਦੇਈ ਜਾਣਗੇ, ਬਾਕੀ ਦਿਆਂ ਨੂੰ ਜਾਣ ਜਿੱਧਰ ਜਾਣਾ ਢੱਠੇ ਖੂਹ 'ਚ।
ਹੂੰ ਹੂੰ
ਇਸ ਲਈ ਇਹ ਮੈਨੂੰ ਇਹ ਨਹੀਂ ਲੱਗਦਾ ਕਿ ਇੰਡੀਵਿਜੂਅਲ ਪੰਜਾਬ ਤੇ ਹਰਿਆਣੇ ਨਾਲ ਕੀਤਾ ਉਹਨਾਂ ਨੇ, ਜਿੱਥੇ ਜਿੱਥੇ ਬੀਜੇਪੀ ਦੀਆਂ ਵੀ ਸਰਕਾਰਾਂ ਉੱਥੇ ਦਿੱਤਾ ਤੇ ਹੋਊਗਾ, ਇਹ ਦੂਜਿਆਂ ਨਾਲੋਂ ਜ਼ਿਆਦਾ ਵੀ ਦਿੱਤਾ ਹੋਊਗਾ ਤਾਂ ਕਿ ਉੱਥੇ ਇੱਕ ਸ਼ਾਂਤੀ ਰਹੇ।
ਜੀ
ਪਰ ਇਹ ਜਿਹੜੇ ਸਪੈਸ਼ਲ ਪੈਕੇਜ ਦਿੱਤੇ ਗਏ ਆ, ਸਪੈਸ਼ਲ ਪੈਕੇਜ ਖਾਸ ਵੱਡਾ ਅਮਾਉਂਟ ਦਿੱਤਾ ਗਿਆ, ਡਿਸਪ੍ਰੋਪੋਰਸ਼ਨੇਟ ਜਿਹਨੂੰ ਕਹਿੰਦੇ ਆ, ਉਹ ਤੇ ਉਹਨਾਂ ਦੇ ਸਿਰ ਤੇ ਕਿਉਂਕਿ ਸਰਕਾਰ ਖੜੀ ਹੈ।
ਜੀ
ਜਿਵੇਂ ਮੈਂ ਕਹਿ ਰਿਹਾ ਕਿ ਪ੍ਰਧਾਨ ਮੰਤਰੀ ਦੀਆਂ ਕੁਰਸੀ ਦੀਆਂ ਇੱਕ ਲੱਤ ਜੇਡੀਯੂ ਕੋਲ ਹੈ, ਇੱਕ ਟੀਡੀਪੀ ਕੋਲ ਹੈ, ਤੇ ਇਸ ਲਈ ਉਹ ਤੇ ਇੱਕ ਵੀ ਉਹਨਾਂ ਚੋਂ ਖਿੱਚ ਲਈ ਤਾਂ ਵੀ ਬੜੀ ਕਮਜ਼ੋਰ ਹੋ ਜੂ ਤਿੰਨਾਂ ਲੱਤਾਂ ਤੇ, ਤੇ ਦੋ ਤੇ ਤੇ ਬਿਲਕੁਲ ਹੀ ਨਹੀਂ ਟਿਕ ਸਕਦੀ, ਡਿੱਗ ਪਊਗੀ।
ਹੂੰ
ਤੇ ਉਹ ਦੋਵਾਂ ਨੇ ਆਪਣਾ ਕੰਮ ਕੱਢ ਲਿਆ, ਬਾਕੀ ਦੇ ਜਿਹੜੇ ਆ ਫਾਡੀ ਰਹਿ ਗਏ।
ਪ੍ਰੋਫੈਸਰ ਸਾਹਿਬ, ਪੰਜਾਬ ਦੀ ਸਿਆਸਤ ਨਾਲ ਜੁੜੀ ਖਬਰ ਹੈ, ਸਿੱਖ ਕੌਮ ਦੇ ਨਾਲ ਜੁੜੀ ਵੱਡੀ ਖਬਰ ਹੈ। ਬੇਅਦਬੀ ਮਾਮਲਾ, ਡੇਰਾ ਮੁਖੀ ਰਾਮ ਰਹੀਮ ਨੂੰ ਮੁਆਫੀ ਦਿੱਤੀ, ਬਹੁਤ ਵਿਵਾਦ ਹੋਇਆ, ਪ੍ਰਦਰਸ਼ਨ ਹੋਏ, ਇਨਸਾਫ ਤੱਕ ਨਹੀਂ ਮਿਲਿਆ ਹੁਣ ਤੱਕ। ਪਰ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਘਿਰਦੇ ਰਹੇ ਨੇ। ਆਖਿਰਕਾਰ ਸੁਖਬੀਰ ਬਾਦਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ। ਪਿਛਲੇ ਦਿਨੀ ਬਾਗੀ ਧੜੇ ਦੇ ਵੱਲੋਂ ਖਿਮਾ ਯਾਚਨਾ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੌਂਪਿਆ ਗਿਆ ਸੀ। ਉਸ ਵਿੱਚ ਸੁਖਬੀਰ ਬਾਦਲ ਹੋਰਾਂ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਸੀ। ਸੋ ਉਹਨਾਂ ਦੋਸ਼ਾਂ ਤੋਂ ਬਾਅਦ ਜਥੇਦਾਰ ਸਾਹਿਬ ਨੇ ਸੁਖਬੀਰ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਸੀ। ਸੋ ਹੁਕਮਾਂ ਦੇ ਮੁਤਾਬਿਕ ਸੁਖਬੀਰ ਬਾਦਲ ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਵੀ ਹੋਏ। ਜੋ ਹੁਣ ਜਾਣਕਾਰੀ ਆਈ ਹੈ ਕਿ ਰਘਬੀਰ ਸਿੰਘ ਹੋਰਾਂ ਦੇ ਜਥੇਦਾਰ ਸਾਹਿਬ ਅੱਗੇ ਸੁਖਬੀਰ ਬਾਦਲ ਪੇਸ਼ ਹੋਏ। ਉਸ ਤੋਂ ਬਾਅਦ ਉਹਨਾਂ ਦੀ ਜੋ ਸਟੇਟਮੈਂਟ ਆਈ ਹੈ ਕਿ ਸਪਸ਼ਟੀਕਰਨ ਦੇ ਦਿੱਤਾ ਗਿਆ, ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਵੇਗੀ, ਉਸ ਬੈਠਕ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅੱਗੇ ਕੀ ਕਰਨਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਉਸ ਬੈਠਕ ਦੇ ਵਿੱਚ ਕੁਝ ਨਿਕਲ ਕੇ ਬਾਹਰ ਆਊਗਾ, ਕੋਈ ਸਖਤ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ? ਕੀ ਸੁਖਬੀਰ ਬਾਦਲ ਅੰਦਰ ਮਾਫੀ ਮੰਗ ਕੇ ਆਏ ਹੋਣਗੇ? ਕਿਉਂਕਿ ਇੱਕ ਵਾਰੀ ਪਹਿਲਾਂ ਮੈਂ ਜ਼ਿਕਰ ਕਰ ਲਵਾਂ, ਇੱਕ ਸਮਾਗਮ ਦੇ ਦੌਰਾਨ ਉਹਨਾਂ ਨੇ ਜਨਤਕ ਤੌਰ ਤੇ ਮਾਫੀ ਵੀ ਮੰਗੀ ਸੀ ਕਿ ਜੇ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੈ ਤਾਂ ਸਾਨੂੰ ਮੁਆਫ ਕਰ ਦਿਓ। ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬ ਕੋਲੇ ਸੁਖਬੀਰ ਬਾਦਲ ਮੁਆਫੀ ਮੰਗ ਕੇ ਆਏ ਹੋਣਗੇ ਜਾਂ ਫਿਰ ਕੋਈ ਨਾਰਮਲ ਸਪਸ਼ਟੀਕਰਨ ਦੇ ਕੇ ਵਾਪਸ ਆਏ?
ਦੇਖੋ, ਜੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਜਿਹੜੇ ਰਘਬੀਰ ਸਿੰਘ ਜੀ ਨਹੀਂ ਕੁਝ ਤਨਖਾਹ ਲਾਉਂਦੇ ਜਾਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਕੇ ਕੁਛ ਨਾ ਕੁਛ ਉਹਨਾਂ ਨੂੰ ਸਜ਼ਾ ਨਹੀਂ ਦਿੰਦੇ, ਤਾਂ ਇਹ ਸੁਖਬੀਰ ਬਾਦਲ ਲਈ ਮੰਦਭਾਗੀ ਗੱਲ ਹੋਊਗੀ, ਇਹ ਮਾੜਾ ਹੋਊਗਾ ਪੋਲੀਟੀਕਲੀ, ਬਿਲਕੁਲ ਮਾੜਾ ਹੋਊਗਾ, ਕਿਉਂਕਿ ਲੋਕਾਂ ਨੂੰ ਪਤਾ, ਲੋਕਾਂ ਦੀ ਕਚਹਿਰੀ 'ਚ ਪਹਿਲਾਂ ਹੀ ਸਾਰਾ ਕੁਝ ਇਨਸਾਫ ਸਾਫ਼ ਆ, ਇਹ ਤਾਂ ਪਤਾ ਹੀ ਆ ਕਿ ਮਾੜੇ, ਉਹ ਤਾਂ ਖੁਦ ਕਿੰਨੀ ਵਾਰੀ ਕਹਿ ਚੁੱਕੇ ਆ।
ਰਘਬੀਰ ਸਿੰਘ ਜੀ। ਹੂੰ ਸੁਖਬੀਰ ਬਾਦਲ ਲਈ ਕਿਵੇਂ? ਜੀ। ਹੂੰ ਹੂੰ
ਜਦੋਂ ਭੋਗ ਸੀਗਾ ਉਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ, ਉਹਨਾਂ ਦੇ ਫਾਦਰ ਸਾਹਿਬ ਦਾ, ਤੇ ਉੱਥੇ ਉਹਨਾਂ ਨੇ ਜਨਤਕ ਤੌਰ ਤੇ ਮਾਫੀ ਮੰਗੀ ਸੀ ਤੇ ਕਿਹਾ ਸੀ ਕਿ ਆਓ ਆਪਾਂ ਹੁਣ ਪੁਰਾਣੀਆਂ ਭੁੱਲਾਂ ਬਖਸ਼, ਇਹ ਆਪਾਂ ਉਹਨਾਂ ਨੂੰ ਮੰਨ ਕੇ ਅੱਗੇ ਵਧੀਏ।
ਜੀ
ਪਰ ਜਿਹੜੇ ਜਿਨ੍ਹਾਂ ਨੂੰ ਸੱਤਾ ਦਾ ਚਾਅ ਹੁੰਦਾ, ਜਿਹੜਾ ਮੌਕਾ ਤਾੜ ਕੇ ਸੱਤਾ ਨੂੰ ਹੱਥ ਪਾਉਣਾ ਚਾਹੁੰਦੇ, ਉਹ ਕਾਹਨੂੰ ਇਹਨਾਂ ਗੱਲਾਂ ਨੂੰ ਮੰਨਦੇ ਆ?
ਜੀ।
ਉਹ ਫਿਰ ਤੁਹਾਨੂੰ ਪਤਾ ਜਿਹਨੂੰ ਬਾਗੀ ਧੜਾ ਕਹਿੰਦੇ ਉਹ ਅਲੱਗ ਹੋ ਕੇ ਹੀ ਰਿਹਾ।
ਹੂੰ
ਇਸ ਤਰ੍ਹਾਂ ਹੀ ਜਦੋਂ ਦਰਬਾਰ ਸਾਹਿਬ ਗਏ ਆ ਪਿਛਲੀ ਵਾਰੀ ਵੀ, ਉੱਥੇ ਵੀ ਇਹਨਾਂ ਨੇ ਅਕਾਲ ਤਖਤ ਸਾਹਿਬ ਵੱਲ ਨੂੰ ਮੂੰਹ ਕਰਕੇ ਮਾਫੀਆਂ ਮੰਗੀਆਂ। ਪਰ ਉੱਥੇ ਇੱਕ ਚਰਚਾ ਇਹ ਸੀਗੀ ਤੇ ਲੋਕਾਂ ਦਾ ਕਿੰਤੂ ਪਰੰਤੂ ਇਹ ਸੀ ਵੀ ਇਹ ਤੇ ਇੱਕ ਆਪਣੇ ਤੌਰ ਤੇ ਇਹ ਜਾ ਕੇ ਗੁਰਦੁਆਰਾ ਸਾਹਿਬ 'ਚ ਗਲਤੀ ਮਾਫ, ਆਪਣੇ ਆਪ ਨੂੰ ਹੱਥ ਜੋੜ ਕੇ ਪ੍ਰਮਾਤਮਾ ਅੱਗੇ ਬੇਨਤੀ ਕਰਨ ਵਾਲੀ ਗੱਲ, ਇਹ ਕੋਈ ਤਨਖਾਹ ਲੱਗਣ ਵਾਲੀ ਗੱਲ ਨਹੀਂ। ਪੂਰਾ ਇੱਕ ਜਿਸ ਤਰ੍ਹਾਂ ਚਾਰਜ ਸ਼ੀਟ ਤਿਆਰ ਹੋਵੇ, ਉਹ ਚਾਰਜ ਸ਼ੀਟ ਦੇ ਵਿੱਚ ਸਿੰਘ ਸਾਹਿਬਾਨ ਇਹਨਾਂ ਨੂੰ ਤਲਬ ਕਰਨ, ਉਹ ਤਲਬ ਕਰਨ ਤੋਂ ਬਾਅਦ ਫਿਰ ਉਹ ਸੋਚਣ, ਫਿਰ ਉਹ ਹੁਣ ਉਹ ਸਾਰੇ ਪ੍ਰੋਸੈਸ ਵਿੱਚ ਜੋ ਵੀ ਇਹਨਾਂ ਨੂੰ ਸਜ਼ਾ ਲੱਗਦੀ ਆ ਉਹ ਇਹ ਖਿੜੇ ਮੱਥੇ ਇਹ ਮਤਲਬ ਉਹਨੂੰ ਪੂਰਾ ਕਰਨ। ਜੇ ਨਹੀਂ ਕਰਦੇ ਤੇ ਫਿਰ ਉਹਨਾਂ ਨੂੰ ਜੋ ਅਗਲਾ ਐਕਸ਼ਨ ਆ ਉਹ ਪੰਜ ਸਿੰਘ ਸਾਹਿਬਾਨ ਲੈ ਸਕਦੇ। ਮੈਂ ਕਿਉਂ ਕਹਿੰਦਾ ਕਿ ਇਹਨਾਂ ਲਈ ਜ਼ਰੂਰੀ ਹੈ? ਕਿਉਂਕਿ ਲੋਕ ਤੇ ਸਜ਼ਾ ਦੇਣੀ ਚਾਹੁੰਦੇ ਆ। ਮੰਨ ਲਓ ਸਿੰਘ ਸਾਹਿਬਾਨ ਸਜ਼ਾ ਬਿਲਕੁਲ ਨਹੀਂ ਦਿੰਦੇ ਜਾਂ ਬਹੁਤ ਘੱਟ ਦਿੰਦੇ ਆ, ਨੋਮੀਨਲ ਦਿੰਦੇ ਆ, ਉਹਦੇ ਚ ਪੋਲੀਟੀਕਲੀ ਸੁਖਬੀਰ ਸਿੰਘ ਬਾਦਲ ਦਾ ਕੋਈ ਫਾਇਦਾ ਨਹੀਂ ਹੋਣ ਵਾਲਾ।
ਹੂੰ
ਉਹਦਾ ਫਾਇਦਾ ਤਾਂ ਹੀ ਹੋਊਗਾ ਜੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ।
ਠੀਕ।
ਫਿਰ ਲੋਕਾਂ ਦੇ ਮਨ ਵਿੱਚ ਇਹ ਆ ਜਾਊਗਾ ਕਿ ਭਾਈ ਉਹਦਾ ਸਿੰਘ ਸਾਹਿਬਾਨਾਂ ਨੇ ਇਨਸਾਫ ਕੀਤਾ, ਉਹਨੇ ਜੋ ਗਲਤੀਆਂ ਕੀਤੀਆਂ ਸੀ ਉਹਦੇ ਪ੍ਰਪੋਰਸ਼ਨੇਟ ਇਹਨਾਂ ਨੂੰ ਸਜ਼ਾਵਾਂ ਮਿਲ ਗਈਆਂ, ਹੁਣ ਆਪਾਂ ਮੁੱਢੋਂ ਛੱਡੋ ਕੰਮ ਸ਼ੁਰੂ ਕਰੀਏ ਤੇ ਪਹਿਲੀ ਗੱਲ ਤੇ ਉੱਤੇ ਪਾਈਏ ਮਿੱਟੀ।
ਹੂੰ ਹੂੰ
ਗੱਲ ਸਮਝ ਕੇ ਕਿਉਂ ਸਜ਼ਾ ਮਿਲਣੀ ਇਹਨਾਂ ਨੂੰ ਜ਼ਰੂਰੀ ਹੈ?
ਜੀ।
ਇਸ ਕਰਕੇ ਕਿਉਂਕਿ ਲੋਕਾਂ ਦੀ ਉਮੀਦ ਆ, ਕਿਉਂਕਿ ਲੋਕਾਂ ਨੇ ਜੱਜਮੈਂਟ ਜਿਹੜੀ ਆ ਉਹ ਪਹਿਲਾਂ ਬਣਾਈ ਹੋਈ ਆ। ਹੁਣ ਇਹਦੇ 'ਚ ਤੁਹਾਡਾ ਅਗਲਾ ਸਵਾਲ ਇਹ ਹੋ ਸਕਦਾ ਭਈ ਇਸ ਗੱਲ ਦੀ ਸਾਰੀ ਪ੍ਰਕਿਰਿਆ ਦੇ ਵਿੱਚੋਂ ਬਾਗੀ ਧੜੇ ਨੂੰ ਕੀ ਮਿਲੂਗਾ?
ਹੂੰ
ਅੱਜ ਬਾਗੀ ਧੜੇ ਦਾ ਵੀ ਮੈਂ ਮੀਡੀਆ ਤੇ ਵੀ ਦੇਖ ਰਿਹਾ ਸੀ, ਬੈਠੇ ਆਪਣੀਆਂ ਗੱਲਾਂ ਬਾਤਾਂ ਸੁਣਾ ਰਹੇ ਸੀ, ਕੋਈ ਮੀਟਿੰਗ ਵੀ ਕੱਲ੍ਹ ਪੈਰਲਲ ਹੋਈਆਂ।
ਜੀ
ਇੱਧਰੋਂ ਇਹਨਾਂ ਨੇ ਸੁਖਬੀਰ ਬਾਦਲ ਹੁਣਾਂ ਨੇ ਮੀਟਿੰਗ ਕੀਤੀ ਹੈ, ਇਹਨਾਂ ਨੇ ਆਪਣੀ ਕੋਰ ਕਮੇਟੀ ਭੰਗ ਕਰਤੀ ਹੈ, ਜਿਹੜੀ ਸੈਂਟਰਲ ਕਮੇਟੀ ਹੈ, ਵਰਕਿੰਗ ਕਮੇਟੀ ਜਿਹੜੀ ਹੈ ਉਹਨਾਂ ਦੀ, ਉਹਨਾਂ ਨੇ ਮੀਟਿੰਗ ਦੇ ਵਿੱਚ ਇਹ ਇਹਨਾਂ ਨੂੰ ਅਧਿਕਾਰ ਦੇ ਦਿੱਤਾ ਸੀ, ਉਹਨਾਂ ਨੇ ਕੋਰ ਕਮੇਟੀ ਰੀਆਰਗੇਨਾਈਜ਼ ਕਰਨ ਦੇ ਬਹਾਨੇ 'ਚ ਭੰਗ ਕਰਤੀ ਹੈ ਜਾਣ ਤੋਂ ਪਹਿਲਾਂ।
ਜੀ।
ਉਹ ਕਿਉਂ ਕੀਤੀ? ਕਿਉਂਕਿ ਜਿਹੜੇ ਬਾਰ-ਬਾਰ ਮੰਗ ਕਰਦੇ ਸੀ, ਮੇਰੇ ਖਿਆਲ ਅੱਠ ਕੋਰ ਕਮੇਟੀ ਦੇ ਮੈਂਬਰ ਤੇ ਬਾਹਰ ਆ, ਬਾਗੀ ਧੜੇ ਦੇ ਆ।
ਬਾਗੀ ਧੜੇ ਦੇ ਸੀ,
ਉਹਨਾਂ ਨੇ ਵੀ ਆਪਣੇ ਪੈਰਲਲ ਸੁਣਨ ਚ ਆਇਆ ਕਿ ਤੇਰਾਂ ਬੰਦਿਆਂ ਦੇ ਨਾਂ ਤੇਰਾਂ ਮੈਂਬਰੀ ਕਮੇਟੀ ਖੜੀ ਕਰਤੀ ਆ।
ਹੂੰ
ਹੁਣ ਇੰਝ ਸਮਝ ਲਓ ਕਿ ਇਹ ਫਾਰਮਲੀ ਸਪਲਿਟ ਹੀ ਹੈ।
ਜੀ।
ਉਹ ਕਹਿੰਦੇ ਜਿਹਨੂੰ ਕੋਈ ਪੁੱਛਦੇ ਵੀ ਤੂੰ ਪ੍ਰਧਾਨ ਬਣਨਾ ਜਾਂ ਬੀਬੀ ਜਗੀਰ ਕੌਰ ਨੇ ਬਣਨਾ ਜਾਂ ਚੰਦੂ ਮਾਜਰੇ ਨੇ ਬਣਨਾ ਜਾਂ ਕਿਹਨੇ ਬਣਨਾ ਜਾਂ ਢੀਂਡਸੇ ਨੇ ਬਣਨਾ, ਉਹ ਹਰ ਕੋਈ ਕਹਿੰਦਾ ਨਹੀਂ ਮੈਨੂੰ ਤੇ ਜੀ ਕੋਈ ਚਾਅ ਨਾ, ਮੈਨੂੰ ਤੇ ਕੋਈ, ਫਿਰ ਕਿਵੇਂ ਪਾਰਟੀ ਚੱਲੂਗੀ?
ਹੂੰ ਹੂੰ
ਅੰਦਰ ਤੇ ਤੁਹਾਨੂੰ ਹੁਣ ਉਹ ਤੁਸੀਂ ਛੇਤੀ ਛੇਤੀ ਆ ਨਹੀਂ ਸਕਦੇ ਕਿਉਂਕਿ ਦਫ਼ਤਰ ਤੋਂ ਤੇ ਤੁਸੀਂ ਬਾਹਰ ਹੀ ਆ, ਤੁਸੀਂ ਕਿ ਇਹਨਾਂ ਨੇ ਨਹੀਂ ਭੇਜਿਆ, ਆਪ ਹੀ ਚਲੇ ਗਏ।
ਹੂੰ
ਆਪ ਜਾ ਕੇ ਉੱਥੇ ਫੈਸਲੇ ਇਹੋ ਜਿਹੇ ਕਰਨ ਲੱਗ ਪਏ ਵੀ ਸੁਖਬੀਰ ਬਾਦਲ ਪਰਾਂ ਹੋਵੇ ਤਾਂ ਆਵਾਂਗੇ, ਨਹੀਂ ਤੇ ਨਹੀਂ। ਉਹ ਕਹਿੰਦੇ ਵੀ ਮੈਂ ਤੇ ਨਹੀਂ ਤੁਹਾਨੂੰ, ਮੈਂ ਤੇ ਨਹੀਂ ਪਰਾਂ ਹੋਣਾ, ਇਸ ਕਰਕੇ ਤੁਸੀਂ ਜਿੱਥੇ ਜਾਣਾ ਜਾਓ।
ਹੂੰ ਜੀ।
ਆਹ ਗੱਲ ਹੋ ਗਈ ਨਾ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਸੰਕਟ ਤੇ ਬੜਾ ਭਾਰਾ ਹੈ, ਬੱਦਲ ਬੜੇ ਕਾਲੇ ਆ, ਭਾਵੇਂ ਮੀਂਹ ਪੈਂਦਾ ਆ ਬਰਸਾਤ ਦਾ ਭਾਵੇਂ ਨਹੀਂ ਪੈਂਦਾ, ਪਰ ਰਾਜਨੀਤਿਕ ਮੀਂਹ ਜਿਹੜਾ ਆ ਉਹ ਤੇ ਉਹਦੀ ਜਿਹੜੀ ਗਰਜ ਆ ਉਹ ਕਿਸ ਥੋੜ੍ਹੀ ਜਿਹੀ ਪੰਥਕ ਪੋਲਿਟਿਕਸ ਦੇ ਉੱਤੇ ਤੇ ਅਜੇ ਚੱਲੂਗੀ।
ਹੂੰ
ਇਹੋ ਜਿਹੇ ਬੱਦਲ ਜਿਹੜੇ ਕਾਲੇ ਬੱਦਲ ਆ ਉਹ ਕੁਛ ਦੇਰ ਘੇਰੀ ਰੱਖਣਗੇ। ਇੰਨਾ ਹੀ ਸਾਰੇ ਜਦੋਂ ਇਹ ਰੌਲਾ ਆਪਸ ਵਿੱਚ ਅਜੇ ਖਤਮ ਨਹੀਂ ਹੋ ਰਿਹਾ, ਜਥੇਦਾਰ ਸਾਹਿਬ ਕਿਹਨੂੰ ਕੀ ਤਨਖਾਹ ਲਾਉਂਦੇ ਆ ਜਾਂ ਕਿਹਨੂੰ ਕੀ ਸਜ਼ਾ ਦਿੰਦੇ, ਉਹ ਤੇ ਅਜੇ ਦੇਖਣ ਵਾਲੀ ਗੱਲ, ਉਹ ਉਹਨਾਂ ਨੂੰ ਵੀ ਦੇਣਗੇ ਇਹਨਾਂ ਨੂੰ ਵੀ ਦੇਣਗੇ, ਕਿਉਂਕਿ ਉਹ ਵੀ ਤੇ ਇਸੇ ਬਰਾਬਰ ਦੇ ਭਾਗੀ ਸੀ, ਉਹਨਾਂ ਨੇ ਵੀ ਆਨੰਦ ਮਾਣੇ ਸੱਤਾ ਦੇ, ਇਹਨਾਂ ਨੇ ਵੀ ਮਾਣੇ।
ਹੂੰ
ਪਹਿਲਾਂ ਜਿਹੜੇ ਫੈਸਲੇ ਹੋਏ ਉਹ ਵੀ ਉਹਨਾਂ ਦੇ ਸੀਗੇ। ਹੁਣ ਅੱਜ ਕਹਿਣਗੇ ਕਿ ਨਾ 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 ਜੀ ਇਹ ਤੇ ਪ੍ਰਧਾਨ ਨੇ ਕੀਤੇ ਸੀ, ਸੁਖਬੀਰ ਬਾਦਲ ਹੋਮ ਮਿਨਿਸਟਰ ਸੀ ਇਹਨੇ ਕੀਤੇ ਸੀ, ਸੁਮੇਧ ਸੈਣੀ ਨੂੰ ਇਹਨਾਂ ਨੇ ਲਾਇਆ ਸੀ, ਉਹ ਜੀ ਪੁਰਾਣੀ ਜਿਹੜੀ ਆ ਖੱਟੜੇ ਵਾਲੀ ਰਿਪੋਰਟ ਇਹਨਾਂ ਨੇ ਉਹਨੂੰ ਇਗਨੋਰ ਕੀਤਾ, ਲਾਗੂ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਚੱਲੀ ਜਾਊ, ਪਰ ਲੋਕਾਂ ਦੇ ਵਿੱਚ ਵਕਾਰ, ਭਾਵੇਂ ਉਹ ਸੁਖਬੀਰ ਬਾਦਲ ਆ ਭਾਵੇਂ ਉਹ ਦੂਜਾ ਧੜਾ ਬਾਗੀ ਧੜਾ, ਉਹ ਦੋਹਾਂ ਨੂੰ ਬਰਾਬਰ ਹੀ ਰੱਖ ਕੇ ਦੇਖਦੇ ਵੀ ਇਹਨਾਂ ਨੇ ਰਲ ਮਿਲ ਕੇ ਹੀ ਇਹ ਸਾਰਾ ਕੁਛ ਲਾਹੇ ਵੀ ਲਏ ਆ ਤੇ ਅਕਾਲੀ ਦਲ ਦੀ ਇੱਕ ਲਹਿਰ ਦਾ ਜਾਂ ਪੋਲੀਟੀਕਲ ਪਾਰਟੀ ਦਾ ਨੁਕਸਾਨ ਵੀ ਕੀਤਾ।
ਇਸ ਗੱਲ ਦਾ ਜਦੋਂ ਰੌਲਾ ਰੱਪਾ ਪਿਆ ਹੋਇਆ ਤੇ ਤੁਸੀਂ ਸੁਣਿਆ ਹੋਣਾ ਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਵਕੀਲ ਹੈ, ਜਿਹੜੇ ਆਰ ਐਸ ਐਸ ਦੀ ਬੈਕਗ੍ਰਾਉਂਡ ਚੋਂ ਹੈਗੇ ਆ, ਉਹ ਅੰਮ੍ਰਿਤਪਾਲ ਹੁਣਾਂ ਦੇ ਵਕੀਲ ਵੀ ਹੈਗੇ ਆ, ਉਹ ਵੱਡੇ ਵੱਡੇ ਕਲੇਮ ਇੱਕ ਭੋਗ ਦੇ ਉੱਤੇ ਸੀਗੇ।
ਜੀ।
ਉੱਥੇ ਐਸ ਜੀ ਪੀ ਸੀ ਦੇ ਪ੍ਰਧਾਨ ਧਾਮੀ ਹੁਣੀ ਵੀ ਸੀਗੇ। ਮੈਨੂੰ ਤੇ ਪਿੱਛੇ ਜੇ ਬੈਠੇ ਮਾੜਾ ਜਿਹਾ ਝਲਕ ਫੋਟੋ 'ਚ ਇਹ ਵੀ ਲੱਗੀ ਕਿ ਸਿਮਰਨਜੀਤ ਸਿੰਘ ਮਾਨ ਹੁਣੀ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਵੀ ਸੀ, ਕਿਉਂਕਿ ਭੋਗ ਸਾਰੇ ਜਾਂਦੇ ਆ।
ਜੀ।
ਉੱਥੇ ਉਹ ਆਪਣੇ ਪ੍ਰਪੋਜ਼ਲ ਰੱਖ ਰਹੇ ਸੀ ਰਾਜਦੇਵ ਸਿੰਘ ਹੁਣੀ ਖਾਲਸਾ, ਬੜੇ ਮਤਲਬ ਇੱਕ ਮਿਊਜ਼ੀਕਲ ਟੋਨ ਦੇ ਵਿੱਚ, ਜਿਸ ਤਰ੍ਹਾਂ ਉਹਨਾਂ ਦਾ ਸਟਾਈਲ ਇੱਕ ਅਲੱਗ ਹੀ ਕਿਸਮ ਦਾ ਭਾਸ਼ਣ ਦੇਣ ਦਾ ਮੈਂ ਦੇਖਿਆ। ਉਹਨਾਂ ਨੇ ਕਿਹਾ ਕਿ ਦੇਖੋ ਜੀ, ਇੱਥੋਂ ਰੋਡੇ ਤੋਂ ਹੀ ਨਵੀਂ ਪਾਰਟੀ ਹੁਣ ਬਣਨੀ ਹੈ। ਅੱਗੇ ਵੀ ਬਣੀ ਸੀਗੀ, ਉਹਦੇ 'ਚ ਆਪਾਂ ਦਸ ਸੀਟਾਂ ਲੈ ਗਏ ਸੀ ਸਿਮਰਨਜੀਤ ਸਿੰਘ ਮਾਨ ਵੇਲੇ, ਉਹ ਵੀ ਜਿੱਤ ਗਏ ਸੀ।
ਹੂੰ
ਹੁਣ ਦੁਬਾਰਾ ਮੈਂ ਇੱਥੋਂ ਐਲਾਨ ਕਰਦਾ ਕਿ ਇੱਕ ਨਵੀਂ ਲਹਿਰ ਜਣੇ, ਦੋ ਬੰਦੇ ਤੇ ਆਪਾਂ ਜਿੱਤ ਲਏ ਪਹਿਲੇ, ਅੰਮ੍ਰਿਤਪਾਲ ਜਿੱਤ ਲਿਆ, ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਆ ਗਿਆ, ਪਰ ਅਸੀਂ ਹੁਣ ਪਾਰਲੀਮੈਂਟ 'ਚ ਸਾਰੀਆਂ ਸੀਟਾਂ ਜਿੱਤਣੀਆਂ ਤੇ ਇਸ ਗੱਲ ਦੀ ਅਗਵਾਈ, ਇਸ ਸੋਚ ਦੀ ਅਗਵਾਈ ਜਸਬੀਰ ਸਿੰਘ ਰੋਡੇ ਕਰੇ।
ਹੂੰ ਠੀਕ ਹੈ।
ਹੁਣ ਰੋਡੇ ਬਾਰੇ ਕੋਈ ਕਿਸੇ ਨੂੰ ਭੁਲੇਖਾ ਨਹੀਂ, ਰਾਜਦੇਵ ਸਿੰਘ ਖਾਲਸਾ ਬਾਰੇ ਕਿਸੇ ਨੂੰ ਭੁਲੇਖਾ ਨਹੀਂ। ਤੇ ਤੁਹਾਨੂੰ ਇਹ ਵੀ ਪਤਾ ਕਿ ਜਸਬੀਰ ਸਿੰਘ ਰੋਡੇ ਹੁਣਾਂ ਨੇ ਵਿੱਚ ਪੈ ਕੇ ਪੇਸ਼ ਕਰਾਇਆ ਸੀਗਾ ਅੰਮ੍ਰਿਤਪਾਲ ਹੁਣਾਂ ਨੂੰ, ਜੀ
ਬਿਲਕੁਲ, ਉਦੋਂ ਠੀਕ ਹੈ ਜਦੋਂ ਗ੍ਰਿਫਤਾਰੀ ਹੋਈ ਹੈ।
ਗ੍ਰਿਫਤਾਰੀ ਹੋਈ ਹੈ। ਇਹ ਸਾਰਾ ਕਿੱਧਰ ਨੂੰ ਮਿਲ ਜੁਲ ਕੇ ਇਹ ਇੱਕ ਪਿੱਛੋਂ ਬੈਕ ਇਹਦੀ ਖਿਚੜੀ ਪਿੱਛੇ ਪਰਦੇ ਦੇ ਕੀ ਪੱਕ ਰਹੀ ਆ, ਇਹ ਕਿਹੜੀ ਸਿੱਖ ਪੋਲਿਟਿਕਸ ਦੇ ਨਾਂ ਤੇ ਪੋਲਿਟਿਕਸ ਕੀਤੀ ਜਾ ਰਹੀ ਆ, ਕੀ ਇਹਦੇ ਵਿੱਚ ਕੋਈ ਏਜੰਸੀਆਂ ਦਾ ਇਸ਼ਾਰਾ ਜਾਂ ਸ਼ਮੂਲੀਅਤ ਵੀ ਆ, ਜਾਂ ਇਹ ਆਰ ਐਸ ਐਸ ਵੱਲੋਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਜਿਹੜੇ ਉਹ ਵੀ, ਕਿਉਂਕਿ ਸੁਨੀਲ ਜਾਖੜ ਵੀ ਕਹਿੰਦੇ ਪੰਥਕ ਪੋਲਿਟਿਕਸ ਤੇ ਮਜ਼ਬੂਤ ਹੋਣੀ ਚਾਹੀਦੀ ਹੈ, ਤੇ ਕੀ ਹੁਣ ਇਸ ਕਿਸਮ ਦੀ ਆਰ ਐਸ ਐਸ ਦੀ ਪੰਥਕ ਪੋਲਿਟਿਕਸ, ਉਹਨਾਂ ਦੇ ਰਾਸ਼ਟਰੀ ਸਿੱਖ ਸੰਗਤ ਪਹਿਲਾਂ ਹੀ ਹੈਗੀ ਆ, ਇਹ ਹੁਣ ਉਹਦੇ ਨਾਂ ਤੇ ਇੱਥੇ ਇੱਕ ਕੰਸੋਲੀਡੇਟ ਆਪਣੇ ਰੈਂਕਸ ਕਰਨਗੇ, ਜਾਂ ਇਹ ਸੱਚੀ ਮੁੱਚੀ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਵਰਗੀ ਇੱਕ ਕੋਈ ਪੰਥਕ ਪਾਰਟੀ ਔਰ ਨਵਾਂ ਉਹਦੀ ਕਰਨਗੇ
ਤੁਹਾਡਾ ਤੁਹਾਡਾ ਮਤਲਬ ਆਰ ਐਸ ਐਸ ਚਲਾਏਗੀ ਜਿਹੜਾ ਨਵਾਂ ਅਕਾਲੀ ਦਲ ਹੋ ਸਕਦਾ ਹੈ,
ਉਸ ਕਿਸਮ ਦਾ? ਨਹੀਂ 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 ਤਿੰਨ ਚੀਜ਼ਾਂ ਪੈਰਲਲ ਚੱਲ ਰਹੀਆਂ। ਚੀਜ਼ਾਂ ਤੇ ਬਹੁਤ ਆ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵੀ ਹੈਗਾ ਆ, ਹੋਰ ਵੀ ਆ, ਬਹੁਤ ਕੁਝ ਆ, ਸਿਮਰਨਜੀਤ ਸਿੰਘ ਮਾਨ ਵਾਲਾ ਅੰਮ੍ਰਿਤਸਰ ਵੀ ਹੈਗਾ, ਹੋਰ ਵੀ ਕਈ ਚੱਲੀ ਜਾਂਦੇ, ਹੋਰ ਵੀ ਅਕਾਲੀ ਦਲ ਹੈਗੇ।
ਮਤਲਬ ਜਿਹੜਾ ਨਵਾਂ ਬਣੂਗਾ
ਮੈਂ ਇਹ ਕਹਿਣਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਉਹਨਾਂ ਦੀ ਆਪਸੀ ਕੁੱਕੜ ਖੇਹ ਤੇ ਉੱਡੀ ਰਹੀ ਹੈ, ਆਪਸੀ ਇੱਕ ਦੂਜੇ ਨਾਲ ਤਣਾ ਤਣਾਈ ਤੇ ਚੱਲ ਹੀ ਰਹੀ ਹੈ।
ਜੀ, ਹੂੰ
ਉਹ ਪਹੁੰਚ ਗਏ ਆਪਣਾ ਫੈਸਲਾ ਕਰਾਉਣ ਲਈ ਅੰਮ੍ਰਿਤਸਰ ਅਕਾਲ ਤਖਤ ਦੇ ਜਥੇਦਾਰ।
ਹੂੰ ਜੀ
ਹੁਣ ਉਹ ਪੰਜ ਸਾਹਿਬ ਸਾਹਿਬਾਨ ਦੇਖਣਗੇ, ਸਿੱਖ ਸਾਹਿਬਾਨ ਜਥੇਦਾਰ ਸਾਹਿਬ, ਕਿ ਕਿਹਨੂੰ ਕੀ ਕਹਿਣਾ, ਇਹ ਤਾਂ ਉਹਨਾਂ ਦੀ ਪ੍ਰੈਰੋਗੇਟਿਵ ਹੈ, ਉਹਨਾਂ ਦੀ ਆਪਣੇ ਅਧਿਕਾਰ ਖੇਤਰ ਆ।
ਹੂੰ
ਮੈਂ ਕਹਿੰਦਾ ਆਏ ਅਜੇ ਫੈਸਲਾ ਹੋਇਆ ਨਹੀਂ, ਇਹ ਤੇ ਇੱਕ ਦੂਜੇ ਦੇ ਲੀਕ ਖਿੱਚ ਕੇ ਡਾਂਗੋ ਡਾਂਗੀ ਹੋਣ ਨੂੰ ਤਿਆਰ ਬੈਠੇ, ਰਾਜਨੀਤਿਕ ਲਿਟਰਲ ਨਹੀਂ, ਰਾਜਨੀਤਿਕ ਤੌਰ ਤੇ ਜੱਫਮ ਜੱਫਾ ਹੋਏ ਪਏ ਆ।
ਹੂੰ ਜੀ।
ਦੂਜੇ ਪਾਸੇ ਅਜੇ ਇਹ ਇਸ ਗੱਲ ਦਾ ਫਾਇਦਾ ਲੈ ਕੇ ਮੈਂ ਤੁਹਾਨੂੰ ਕਹਿੰਦਾ ਕਿ ਇੱਕ ਤੀਜੀ ਧਿਰ ਨੇ ਆਪਣੀ ਅਨਾਉਂਸਮੈਂਟ ਕਰਤੀ ਆ ਵੀ ਇੱਕ ਆ ਵੀ ਗਰਮ ਦਲੀਏ, ਵੈਸੇ ਤਾਂ ਆਪਾਂ ਪਾਰਲੀਮੈਂਟ 'ਚ ਵੀ ਜਾਵਾਂਗੇ ਤੇ ਨਾ ਖਾਲਿਸਤਾਨ ਦਾ ਲਈ ਜਾਵਾਂਗੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਕਰਦੇ ਆ।
ਹੂੰ ਜੀ, ਹੂੰ
ਹੁਣ ਇਸ ਦਾ ਅਲਟੀਮੇਟਲੀ ਕਿਹੜਾ ਕਿਹਦਾ ਹੁੰਗਾਰਾ ਕਿਹੜਾ ਕਿਹਨੂੰ ਕਿੰਨਾ ਮਿਲੂਗਾ, ਲੋਕ ਕਿਹਦੇ ਪਿੱਛੇ ਜਾਣਗੇ, ਪੰਜਾਬ ਦੇ ਲੋਕ, ਪੰਥਕ ਲੋਕ ਜਾਂ ਪੰਜਾਬੀ ਲੋਕ ਕਿਹਨੂੰ ਆਪਣਾ ਲੀਡਰ ਮੰਨਣਗੇ, ਇਹ ਹੁਣ ਥੋੜੇ ਟਾਈਮ ਬਾਅਦ ਹੀ ਪਤਾ ਲੱਗ ਸਕਦਾ।
ਜੀ ਪ੍ਰੋਫੈਸਰ ਸਾਹਿਬ, ਸ਼ੰਭੂ ਬਾਰਡਰ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਹੈ, ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚ ਚੁੱਕਿਆ ਹੈ। ਪਿਛਲੇ ਦਿਨੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਹ ਹੁਕਮ ਜਾਰੀ ਕਰ ਦਿੱਤੇ ਸੀ ਹਰਿਆਣਾ ਸਰਕਾਰ ਨੂੰ ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਬੈਰੀਕੇਡਿੰਗ ਹਟਾਈ ਜਾਵੇ। ਉਸ ਨੂੰ ਚੁਣੌਤੀ ਦਿੱਤੀ ਗਈ ਉਸ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ। ਆਖਿਰਕਾਰ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਸੁਣਵਾਈ ਕੀਤੀ ਹੈ। ਕੋਰਟ ਨੇ ਕਿਹਾ ਹੈ ਕਿ ਇੱਕ ਸੁਤੰਤਰ ਕਮੇਟੀ ਬਣਾਈ ਜਾਵੇ, ਇਸ ਦੇ ਵਿੱਚ ਪੰਜਾਬ ਸਰਕਾਰ, ਹਰਿਆਣਾ ਸਰਕਾਰ ਅਤੇ ਖੇਤੀ ਮਾਹਰ ਜਿਹੜੇ ਨੁਮਾਇੰਦੇ ਨੇ ਜਾਂ ਮਾਹਰ ਨੇ ਉਹ ਸ਼ਾਮਲ ਕੀਤੇ ਜਾਣ ਅਤੇ ਫਿਰ ਉਸ ਤੋਂ ਬਾਅਦ ਫੈਸਲਾ ਲਿਆ ਜਾਵੇ, ਨਵਾਂ ਸੁਝਾਅ ਦੇਣਾ ਚਾਹੀਦਾ ਹੈ ਇਸ ਉੱਤੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਤਾਂ ਫਿਰ ਮਾਮਲਾ ਬਹੁਤ ਲਮਕ ਜਾਊਗਾ? ਜਿਵੇਂ ਕਿਸੇ ਮਾਮਲੇ ਦੇ ਵਿੱਚ ਐਸ I T ਦਾ ਗਠਨ ਹੋ ਜਾਂਦਾ ਹੈ, ਲੰਬੀ ਜਾਂਚ ਚੱਲਦੀ ਰਹਿੰਦੀ ਹੈ, ਪੇਸ਼ੀਆਂ ਹੁੰਦੀਆਂ ਰਹਿੰਦੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਇਹ ਹੁਣ ਮਾਮਲਾ ਬਹੁਤ ਜ਼ਿਆਦਾ ਲਮਕ ਜਾਊਗਾ ਉਸੇ ਤਰ੍ਹਾਂ?
ਤੁਸੀਂ ਇਹਨੂੰ ਲੀਗਲ ਭਾਸ਼ਾ 'ਚ ਕਹਿ ਸਕਦੇ ਆ ਕਿ ਸੁਪਰੀਮ ਕੋਰਟ ਨੇ ਸਟੇ ਦੇ ਦਿੱਤਾ ਜਿਹੜਾ ਹੁਕਮ ਹਾਈ ਕੋਰਟ ਨੇ ਦਿੱਤਾ ਕਿ ਰੋਡ ਖਾਲੀ ਕੀਤੀ ਜਾਏ।
ਹੂੰ ਜੀ।
ਉਹਨਾਂ ਨੇ ਕਿਹਾ ਜੀ ਫਿਰ ਇਹ ਜ਼ਿੰਮੇਵਾਰੀ ਕੌਣ ਲਊਗਾ ਕਿ ਕਿਸਾਨ ਜਿਹੜੇ ਆ ਉਹ ਆਪਣਾ ਹੁੜਦੰਗ ਨਹੀਂ ਕਰਨਗੇ ਜਾਂ ਆਪਣੇ ਮੁਜ਼ਾਹਰੇ ਵੱਡੇ ਪੱਧਰ ਤੇ ਟਰੈਕਟਰ ਲੈ ਕੇ ਦਿੱਲੀ ਵੱਲ ਨੂੰ ਨਹੀਂ ਜਾਣਗੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਇੱਕ ਤੇ ਇਹ ਹੈ ਕਿ ਜਦ ਤੱਕ ਪੀਸਫੁਲ ਆ ਉਹ ਕਰਨ ਦਿਓ।
ਹੂੰ
ਦੂਜਾ ਉਹਨਾਂ ਨੇ ਕਿਹਾ ਕਿ ਇਹ ਤੇ ਸਟੇਟ ਦੀ ਸਰਕਾਰਾਂ ਦੀ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਨਾ ਉਹਨਾਂ ਦੀ ਜ਼ਿੰਮੇਵਾਰੀ, ਤੁਸੀਂ ਸੜਕਾਂ ਨਹੀਂ ਬੰਦ ਕਰ ਸਕਦੇ। ਇਹ ਸੀ ਫੈਸਲਾ। ਇਸ ਨੂੰ ਦੇਤੀ ਚੁਣੌਤੀ ਹਾਈ ਕੋਰਟ 'ਚ ਹਰਿਆਣਾ ਗਵਰਨਮੈਂਟ ਨੇ ਵੀ ਨਹੀਂ, ਸਾਡੇ ਸਿਰ ਤੇ ਤੇ ਬੜਾ ਵੱਡਾ ਬੋਝ ਪੈ ਜੂ, ਜੋਖਮ ਹੋ ਜੂ, ਮੋਦੀ ਨੇ ਛੱਡਣਾ ਨਹੀਂ, ਮੋਦੀ ਨੇ ਕਹਿਣਾ ਤੁਸੀਂ ਉੱਥੋਂ ਆਉਣ ਕਿਉਂ ਦਿੱਤੇ, ਇਸ ਲਈ ਸਾਡੀ ਅਰਜ਼ੋਈ ਸੁਣੋ, ਸਾਡੀ ਬੇਨਤੀ ਸੁਣੋ ਤੇ ਸਾਨੂੰ ਰਾਹਤ ਦਿਓ।
ਜੀ।
ਫਿਰ ਰਾਹਤ ਇਹਨਾਂ ਨੂੰ ਸੁਪਰੀਮ ਕੋਰਟ ਚੋਂ ਮਿਲ ਗਈ। ਉਹ ਸਟੇ ਕਹਿ ਲਓ ਕਿ ਤੁਸੀਂ ਜੋ ਜਿਸ ਤਰ੍ਹਾਂ ਉਸੇ ਤਰ੍ਹਾਂ ਰਹੂਗਾ।
ਹੂੰ
ਪਰ ਉਹਨਾਂ ਨੇ ਇੱਕ ਜ਼ਰੂਰ ਗੱਲ ਕਹੀ ਹੈ ਵੀ ਕਿਸਾਨਾਂ ਦੇ ਹੱਕ 'ਚ ਇਹ ਹੈ ਕਿ ਇਹਨਾਂ ਦਾ ਸੁਣੋ ਤੇ ਸਹੀ ਬਈ, ਇਹਨਾਂ ਨੂੰ ਤੁਸੀਂ ਚੁੱਕ ਕੇ ਥੋੜ੍ਹੀ ਘਰੋਂ ਘਰੀ ਤੋਰ ਦੋਗੇ, ਨਾ ਉਹ ਜਾਣ।
ਹੂੰ
ਇਸ ਲਈ ਜ਼ਰੂਰੀ ਇਹ ਹੈ ਕਿ ਸਰਕਾਰਾਂ ਆਪੋ ਆਪਣੇ ਦੋਵੇਂ ਸਰਕਾਰਾਂ, ਪੰਜਾਬ ਹਰਿਆਣਾ ਦੀਆਂ ਸਰਕਾਰਾਂ ਨੁਮਾਇੰਦੇ ਦੇਣ, ਨਾਲ ਐਗਰੀਕਲਚਰ ਐਕਸਪਰਟ ਹੋਣੇ ਤੇ ਫਾਰਮਰਸ ਕਮਿਸ਼ਨ ਹੈਗਾ ਉਹ ਵੀ ਨਾਲ ਉਹਨਾਂ ਦੇ ਕਈ ਬੰਦੇ ਹੋਰ ਐਗਰੀਕਲਚਰ ਯੂਨੀਵਰਸਿਟੀਆਂ ਚੋਂ ਆ ਸਕਦੇ, ਹਰਿਆਣੇ ਐਚ ਏ ਯੂ ਚੋਂ ਵੀ, ਪੀ ਏ ਯੂ ਚੋਂ ਆ ਸਕਦੇ ਆ ਕਿਸਾਨ। ਮੈਨੂੰ ਤਾਂ ਲੱਗਦਾ ਜੇ ਕੋਈ ਇਹੋ ਜਿਹੀ ਕਮੇਟੀ ਬਣਾਉਣੀ ਹੈ ਤੇ ਉਹਨਾਂ ਦੇ ਵਿੱਚ ਕਿਸਾਨ ਲੀਡਰ ਵੀ ਦੋ ਚਾਰ ਜ਼ਰੂਰ ਪਾਉਣੇ ਚਾਹੀਦੇ ਆ।
ਕਿਸਾਨ ਨੁਮਾਇੰਦੇ ਕਿਹਾ ਉਹਨਾਂ ਨੇ, ਖੇਤੀ ਮਾਹਿਰ ਨੇ ਜਿਹੜੇ, ਕਿਸਾਨ ਆਗੂ ਕਹਿ ਰਹੇ ਹੋ ਤੁਸੀਂ ਜੀ।
ਨਹੀਂ, ਉਹ ਬਿਲਕੁਲ ਉਹਨਾਂ ਤੋਂ ਬਗੈਰ ਨੁਮਾਇੰਦੇ ਉਹ ਖੇਤ ਹਾਂ ਕਿਸਾਨ ਉਹਨਾਂ ਨੇ ਮੰਨਣਾ ਹੀ ਨਹੀਂ, ਕੋਈ ਵੀ ਦੇ ਦਿਓ।
ਫਿਰ ਤਾਂ ਕਮੇਟੀ ਉਹ ਲਮਕ ਜੂਗਾ ਕੰਮ, ਉਹੀ ਗੱਲ ਹੈ।
ਨਹੀਂ ਨਹੀਂ ਨਹੀਂ, ਕਿਉਂ ਲਮਕ ਜੂਗਾ? ਤੁਸੀਂ ਉਹਨਾਂ ਦੀ ਰਾਏ ਤੇ ਲਓ, ਕਮੇਟੀ ਦੀ ਕਮੇਟੀ ਦੇ ਮੈਂਬਰ ਨਾ ਬਣਾਓ, ਉਹਨਾਂ ਦੀ VOTING right ਨਾ ਦਿਓ, ਪਰ ਉਹਨਾਂ ਦੀ ਰਾਏ ਤੇ ਲਓ।
ਜੀ,
ਤੁਸੀਂ ਆਪ ਹੀ ਆਪਣੇ ਤੌਰ ਤੇ ਆਪਣੀ ਗੱਲ ਕਹਿ ਦਿਓ, ਉਹ ਕਹਿਣਗੇ ਸਾਨੂੰ ਤੇ ਮਨਜ਼ੂਰ ਨਹੀਂ, ਗੱਲ ਖਤਮ ਹੋ ਜੂਗੀ, ਫਿਰ ਕਿਸੇ ਸਿਰੇ ਨਹੀਂ ਲੱਗੂ।
ਠੀਕ ਹੈ।
ਜਿਹੜੇ ਵੀ ਫੈਸਲੇ ਲੈਣੇ ਆ ਉਹ ਨੈਗੋਸ਼ੀਏਟਡ ਹੋਣ ਔਰ ਉਹਦੇ 'ਚ ਕਿਸਾਨਾਂ ਦੀ ਰਾਏ ਵੀ ਪਹਿਲਾਂ ਤੋਂ ਹੀ ਹੋਵੇ, ਨਹੀਂ ਤੇ ਫਿਰ ਕਹਿਣਗੇ ਨਹੀਂ, ਛੱਡ ਦੇਣਗੇ, ਫਿਰ ਉਹ ਬੰਦ ਕਰ ਦੇਣਗੇ ਦੋ ਚਾਰ ਮੀਟਿੰਗਾਂ ਤੋਂ ਬਾਅਦ। ਫਿਰ ਉਹ ਕਹਿਣਗੇ ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ 'ਚ ਰਾਜੀ, ਕੋਈ ਗੱਲ ਸਿਰੇ ਲੱਗ ਨਹੀਂ ਸਕਦੀ। ਸੁਪਰੀਮ ਕੋਰਟ ਵੀ ਉਹ ਸਾਰੀਆਂ ਗੱਲਾਂ ਨੂੰ ਦੇਖ ਕੇ ਉਹੋ ਜਿਹਾ ਫੈਸਲਾ ਦੇ ਦੂਗੀ। ਸੁਪਰੀਮ ਕੋਰਟ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ, ਖੁੱਲ੍ਹਾ ਨਹੀਂ ਰੱਖਿਆ। ਉਦੋਂ ਬਾਅਦ ਇਹਨਾਂ ਨੇ ਦੇਖਦੇ ਆ ਕਿ ਉਹ ਜਾ ਕੇ ਕਮੇਟੀ ਬਣਦੀ ਹੈ ਜਿਹੜੀ, ਉਸ ਨੂੰ ਸੁਪਰੀਮ ਕੋਰਟ ਕਿਹੋ ਜਿਹਾ ਹੁਕਮ ਝਾੜਦੀ ਹੈ।
ਜੀ ਪ੍ਰੋਫੈਸਰ ਸਾਹਿਬ, ਕਿਸਾਨਾਂ ਦੀ ਹੀ ਗੱਲ ਕਰਾਂਗੇ। ਅੱਜ ਕਿਸਾਨਾਂ ਦਾ ਵਫਦ ਸੰਸਦ ਵਿਖੇ ਰਾਹੁਲ ਗਾਂਧੀ ਹੋਰਾਂ ਨੂੰ ਮਿਲਣ ਦੇ ਲਈ ਪਹੁੰਚਿਆ। ਇਹ ਵੀ ਜਾਣਕਾਰੀ ਮੀਡੀਆ ਰਿਪੋਰਟਾਂ ਨਾਲ ਸਾਹਮਣੇ ਆਈ ਕਿ ਉੱਥੇ ਕਿਸਾਨਾਂ ਨੂੰ ਐਂਟਰੀ ਨਹੀਂ ਦਿੱਤੀ ਗਈ। ਹਾਲਾਂਕਿ ਚਲੋ ਮੀਟਿੰਗ ਹੋਈ, ਬੈਠਕ ਹੋਈ ਕਿਸਾਨਾਂ ਅਤੇ ਰਾਹੁਲ ਗਾਂਧੀ ਹੋਰਾਂ ਦੇ ਦਰਮਿਆਨ। ਰਾਹੁਲ ਗਾਂਧੀ ਹੋਰਾਂ ਨੇ ਬਿਆਨ ਦਿੱਤਾ ਹੈ ਕਿ ਕਿਸਾਨਾਂ ਦੀ ਜਿਹੜੀ ਐਮ ਐਸ ਪੀ ਹੈ, ਕਾਨੂੰਨ ਗਰੰਟੀ ਹੈ, ਉਸ ਦੇ ਉਸ ਦੇ ਲਈ ਅਸੀਂ ਸੈਂਟਰ ਸਰਕਾਰ ਤੇ, ਮੌਜੂਦਾ ਸੱਤਾਧਾਰੀ ਸਰਕਾਰ ਤੇ ਦਬਾਅ ਬਣਾਵਾਂਗੇ। ਰਾਹੁਲ ਗਾਂਧੀ ਨੇ ਇਹ ਵੀ ਕਿਹਾ ਹੈ ਕਿ ਅਸੀਂ ਇੰਡੀਆ ਗੱਠਜੋੜ ਦੇ ਨੇਤਾਵਾਂ ਦੇ ਨਾਲ ਇਸ ਬਾਰੇ ਗੱਲ ਵੀ ਕਰਾਂਗੇ ਤਾਂ ਜੋ ਸੈਂਟਰ ਸਰਕਾਰ ਤੇ ਹੋਰ ਦਬਾਅ ਬਣਾ ਕੇ ਇਸ ਨੂੰ ਇਸ ਉੱਤੇ ਕਾਨੂੰਨ ਬਣਾਇਆ ਜਾ ਸਕੇ। ਕੀ ਤੁਹਾਨੂੰ ਹੁਣ ਲੱਗਦਾ ਨਹੀਂ ਕਿ ਜਿਹੜੇ ਕਿਸਾਨ ਨੇ ਉਹਨਾਂ ਦੀ ਟੇਕ ਹੁਣ ਇੰਡੀਆ ਗੱਠਜੋੜ ਤੇ ਟਿਕ ਗਈ ਹੈ? ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਇੰਡੀਆ ਗੱਠਜੋੜ ਹੋਰ ਮਜ਼ਬੂਤ ਹੋਵੇਗਾ, ਜਿਸ ਹਿਸਾਬ ਦੇ ਨਾਲ ਕਿਸਾਨਾਂ ਨੇ ਇੰਡੀਆ ਗੱਠਜੋੜ ਦੀ ਆਸ ਤੱਕੀ ਹੈ, ਇੰਡੀਆ ਗੱਠਜੋੜ ਦੇ ਆਗੂਆਂ ਨਾਲ ਮੁਲਾਕਾਤ ਕਰਕੇ ਇੱਕ ਉਹਨਾਂ ਨੂੰ ਆਸ ਦੀ ਕਿਰਨ ਜਾਗੀ ਹੈ ਕਿ ਸ਼ਾਇਦ ਇਹ ਮਸਲਾ ਹੱਲ ਕਰਾ ਦੇਣ ਮੋਦੀ ਸਰਕਾਰ ਤੋਂ, ਤਾਂ ਉਹਨਾਂ ਨੂੰ ਆਸ ਹੈ ਹੀ ਨਹੀਂ।
ਨਹੀਂ ਨਹੀਂ, ਹੱਲ ਤੇ ਕੀ ਹੋਣਾ, ਸਾਰਿਆਂ ਨੂੰ ਸਾਰੀਆਂ ਗੱਲਾਂ ਦਾ ਪਤਾ ਆ। ਇਹਦਾ ਹੱਲ ਕਿਸੇ ਨੇ ਕੋਈ ਕਰਨਾ ਨਹੀਂ। ਇਹ ਹੁਣ ਇਹ ਗੱਲ ਦੀ ਅਪੀਲ ਪ੍ਰਧਾਨ ਮੰਤਰੀ ਨੂੰ ਤਾਂ ਕਰਨੋਂ ਰਹੇ, ਉੱਥੇ ਤੇ ਤੇਰਾਂ ਮਹੀਨੇ ਪਹਿਲਾਂ ਹੀ ਲਾ ਆਇਆ। ਹੁਣ ਵੀ ਦਸ ਜਨਵਰੀ ਤੋਂ, ਫਰਵਰੀ ਤੋਂ, ਦਸ ਫਰਵਰੀ ਤੋਂ ਬੈਠੇ ਹੋਏ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਦੋਂ ਦਾ ਰੋਕ ਕੇ ਬੈਠੇ ਆ। ਇਹ ਕੀ ਖਬਰਾਂ ਜਿਹੜੀਆਂ ਦਿੱਲੀ ਜਾਂਦੀਆਂ ਨਹੀਂ, ਰੋਜ਼ ਜਾਂਦੀਆਂ। ਤੇ ਇਹ ਜਿਹੜੀ ਰੂਲਿੰਗ ਬੀਜੇਪੀ ਹੈਗੀ ਜਾਂ ਉਹਨਾਂ ਦੇ ਨਾਲ ਅਲਾਈਜ਼ ਹੈਗੇ, ਉਹਨਾਂ ਤੋਂ ਅਲਾਈਜ਼ ਨੂੰ ਤੇ ਇਹਨਾਂ ਨੇ ਦਿੱਤੇ ਆ ਆਪਣੇ, ਮਤਲਬ ਜਿਹੜੇ ਮੈਮੋਰੈਂਡਮ ਦਿੱਤੇ ਆ, ਮੰਗਾਂ ਮੰਗ ਪੱਤਰ ਦਿੱਤੇ ਆ। ਹੁਣ ਉਹ ਉਹਨਾਂ ਨੇ ਪਹਿਲਾਂ I N D I A ਦੇ ਬਲਾਕ ਦੇ ਵੀ ਮੈਂਬਰਾਂ ਨੂੰ ਦਿੱਤੇ ਸੀ, ਪੰਜਾਬ ਦੇ ਜਿਹੜੇ ਐਮ ਪੀ ਸਾਹਿਬਾਨ ਆ ਉਹਨਾਂ ਨੂੰ ਵੀ ਉਹ ਦਿੱਤੇ ਸੀ। ਉਹਨਾਂ ਦਾ ਇਹ ਸੀ ਵੀ ਅਸੀਂ I N D I A ਦੇ ਵੱਡੇ ਜਿਹੜੇ ਲੀਡਰ ਆ, ਜਿਸ ਤਰ੍ਹਾਂ ਹੁਣ ਐਲ ਓ ਪੀ ਹੈਗਾ ਆ ਰਾਹੁਲ ਗਾਂਧੀ, ਉਹਨਾਂ ਨੂੰ ਜਾਂ ਖੜਗੇ ਸਾਹਿਬ, ਇਹਨਾਂ ਸਾਰਿਆਂ ਨੂੰ ਵੀ ਅਸੀਂ ਮਿਲ ਕੇ ਆਪਣੀ ਗੱਲ ਦੱਸਾਂਗੇ ਤੇ ਕਹਾਂਗੇ ਕਿ ਪ੍ਰਾਈਵੇਟ ਮੈਂਬਰ ਬਿੱਲ ਅੰਦਰ ਲੈ ਕੇ ਜਾਓ।
ਹੂੰ
ਹੁਣ ਉਹ ਕਹਿ ਤੇ ਸਾਰੇ ਰਹੇ ਵੀ ਲੈ ਕੇ ਜਾਵਾਂਗੇ, ਕੀ ਉਹ ਜਾਂਦਾ ਜਾਂ ਨਹੀਂ ਜਾਂਦਾ? ਜੇ ਚਲੇ ਹੀ ਜਾਂਦਾ ਤੇ ਫਿਰ ਉਹ ਮਨਜ਼ੂਰ ਹੁੰਦਾ ਕਿ ਨਹੀਂ ਹੁੰਦਾ, ਜਿਹਦੀ ਆਸ ਬਹੁਤ ਘੱਟ ਆ। ਜੇ ਮਨਜ਼ੂਰ ਨਹੀਂ ਹੁੰਦਾ ਤੇ ਫਿਰ ਇਹ ਤੇ ਇੱਕ ਪੋਲੀਟੀਕਲ ਨਾਅਰਾ ਤੇ ਬਣ ਕੇ ਰਹਿ ਜਾਊਗਾ, ਮੁੱਦਾ ਤੇ ਬਣ ਕੇ ਰਹਿ ਜਾਊਗਾ, ਪ੍ਰੈਕਟੀਕਲੀ ਕੋਈ ਉੱਥੋਂ ਬਹੁਤਾ ਆਉਣ ਵਾਲਾ ਨਹੀਂ। ਮੈਨੂੰ ਪਤਾ ਨਹੀਂ ਕੌਣ, ਮੈਂ ਸੁਣ ਰਿਹਾ ਸੀਗਾ, ਹਾਂ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਵੀ ਮਿਲੇ ਹੈ ਨਾ, ਪੰਜਾਬ ਦੇ ਐਮਪੀਆਂ ਸਾਹਿਬਾਨਾਂ ਨੂੰ ਮਿਲਿਆ, ਤੇ ਉਹ ਸਾਫ਼-ਸਾਫ਼ ਕਹਿ ਰਹੇ, ਕਹਿੰਦੇ ਅਸੀਂ ਅੰਦਰ ਜਿੰਨੀ ਵੀ ਸਾਡੀ ਤਾਕਤ ਹੈ ਅਸੀਂ ਤੇ ਨਿਊਟਰਲ ਆ, ਅਸੀਂ ਨਾ ਰੂਲਿੰਗ ਦੇ ਨਾਲ ਆ, ਨਾ ਵਿਰੋਧੀਆਂ ਦੇ ਨਾਲ ਆ, ਨਾ ਅਸੀਂ ਸੱਜੇ ਆ ਨਾ ਖੱਬੇ ਆ, ਅਸੀਂ ਤੇ ਸੈਂਟਰ ਦੇ ਵਿੱਚ ਬੈਠੇ ਆ, ਫੈਂਸ ਸਿਟਰ ਆ, ਅਸੀਂ ਸੱਚੀ ਗੱਲ ਕਰ ਸਕਦੇ ਹਾਂ।
ਬਿਲਕੁਲ ਜੀ।
ਸਾਡੇ ਵਰਗੇ ਹੋਰ ਵੀ ਹੈਗੇ। ਮੈਂ ਉਹਨਾਂ ਨੇ ਕਿਹਾ ਹਰਸਿਮਰਤ ਕੌਰ ਬਾਦਲ ਨੇ ਕਿ ਉਹਨਾਂ ਨੂੰ ਵੀ ਨਾਲ ਲਊਂਗੀ।
ਨਾਲ ਲੈ ਕੇ ਅਸੀਂ ਤੁਹਾਡੇ ਨਾਲ, ਤੁਹਾਡੇ ਕਿਸਾਨਾਂ ਦੀ ਗੱਲ ਦੇ ਨਾਲ ਖੜੇ ਹਾਂ, ਪ੍ਰਾਈਵੇਟ ਮੈਂਬਰ ਬਿੱਲ ਦੇ ਨਾਲ ਵੀ ਖੜੇ ਹਾਂ। ਪਰ ਕਹਿੰਦੀ ਮੈਂ ਇੱਕ ਗੱਲ ਦੱਸ ਦਿੰਦੀ ਹਾਂ ਕਿ ਅੰਦਰ ਕੋਈ ਬਹੁਤੀ ਉਮੀਦ ਨਾ ਲਾਇਓ, ਬਹੁਤਾ ਕੁਝ ਉੱਥੋਂ ਨਿਕਲਣਾ ਨਹੀਂ, ਸੜਕਾਂ ਦੀ ਲੜਾਈ ਦੇ ਨਾਲ ਹੀ ਨਿਕਲਣਾ ਜੋ ਕੁਝ ਨਿਕਲਣਾ। ਇਹ ਗੱਲ ਉਹਨਾਂ ਨੂੰ ਚੰਗੀ advice, piece of advice Harsimrat Kaur Badal ਨੇ ਜਦੋਂ ਉਹ ਮਿਲੇ ਸਾਰੇ ਕਿਸਾਨ, ਮੀਟਿੰਗ ਹੋਈ ਹੈ ਨਾ ਗੱਲ ਵਿਰੋਧੀ ਕਾਂਗਰਸ ਦੇ ਨਾਲ ਰਾਜਾ ਵੜਿੰਗ ਵੀ ਸੀਗੇ, ਹੋਰ ਮੇਰਾ ਖਿਆਲ ਅਮਰ ਸਿੰਘ ਵੀ ਸੀ, ਧਰਮਵੀਰ ਗਾਂਧੀ, ਇਹ ਸਾਰੇ ਉਹਦੇ 'ਚ ਇਹ ਸੀਗੇ।
ਬਿਲਕੁਲ
ਪੰਜਾਬ ਦੇ ਐਮਪੀ ਕਾਫੀ ਸੀਗੇ, ਹਰਿਆਣੇ ਦੇ ਵੀ ਦੋ ਐਮਪੀ ਸੀਗੇ, ਤੇ ਉਹਨਾਂ ਚੋਂ ਉਹ ਗੱਲ ਇਹ ਸਾਹਮਣੇ ਆਈ ਆ।
ਜੀ ਜੀ
ਹੁਣ ਦਬਾਅ ਤੇ ਪੂਰਾ ਬਣਾਇਆ, ਖਬਰਾਂ ਪੂਰੀਆਂ ਆ ਰਹੀਆਂ, ਕਿਸਾਨਾਂ ਦਾ ਮੁੱਦਾ ਪੂਰਾ ਗਰਮਾਇਆ ਹੋਇਆ, ਤੇ ਇਸ ਗੱਲ ਦਾ ਪਾਰਟੀਆਂ ਨੂੰ ਵੀ ਪਤਾ ਕਿ ਬਿਨਾਂ ਕਿਸਾਨਾਂ ਨੂੰ ਐਡਰੈਸ ਕੀਤਿਆਂ ਇੰਡੀਆ ਦੇ ਵਿੱਚ ਸੱਤਾ 'ਚ ਰਹਿਣਾ ਔਖਾ ਆ। ਹੁਣ ਗੱਲ ਸਵਾਲ ਇਹ ਹੈ ਕਿ ਇਹ ਕਹਿੰਦੇ ਆ ਕਿ ਸਾਡੇ ਆਹ ਆਹ ਮੰਗਾਂ ਮੰਨੋ, ਉਹ ਕਹਿੰਦੇ ਅਸੀਂ ਤੁਹਾਨੂੰ ਛੱਡਣਾ ਹੀ ਨਹੀਂ, ਗੈਪ ਬੜਾ, ਅਸੀਂ ਤੇ ਤੁਹਾਨੂੰ ਖੇਤਾਂ 'ਚ ਛੱਡਣਾ ਹੀ ਨਹੀਂ, ਅਸੀਂ ਤੇ ਉਜਾੜ ਕੇ ਛੱਡਣਾ, ਗੈਪ ਇੰਨਾ ਆ।
ਹੂੰ ਹੂੰ
ਇਹ ਕਹਿੰਦੇ ਕਿ ਸਾਨੂੰ ਖੁਸ਼ਹਾਲ ਕਰੋ ਪਹਿਲਾਂ ਨਾਲੋਂ, ਇਸ ਲਈ ਇਹ ਗੈਪ ਤੇ ਮੈਦਾਨੇ ਜੰਗ ਦੇ ਵਿੱਚ ਹੀ ਦੂਰ ਹੋਣਗੇ, ਉਂਝ ਦਲੀਲਾਂ, ਅਪੀਲਾਂ ਤੇ ਫਰਿਆਦਾਂ ਦੇ ਨਾਲ ਨਹੀਂ ਹੋਣ ਵਾਲੇ।
ਹੂੰ ਪ੍ਰੋਫੈਸਰ ਸਾਹਿਬ, ਇੱਕ ਮੰਦਭਾਗੀ ਖਬਰ ਹੈ, ਨੇਪਾਲ ਦੇ ਵਿੱਚ ਕਾਠਮਾਂਡੂ 'ਚ ਇੱਕ ਜਹਾਜ਼ ਹੈ ਜਿਹੜਾ ਉਹ ਹਾਦਸਾਗ੍ਰਸਤ ਹੋ ਗਿਆ ਹੈ। ਜੋ ਮੀਡੀਆ ਰਿਪੋਰਟਸ ਕਹਿ ਰਹੀਆਂ ਨੇ ਕਿ ਉੱਨੀ ਜਣਿਆਂ ਦੀ ਹੁਣ ਤੱਕ ਉਸ ਹਾਦਸੇ ਦੇ ਵਿੱਚ ਅਠਾਰਾਂ ਜਾਂ ਉੱਨੀ ਮੇਬੀ ਉਹਨਾਂ ਦੀ ਜਾਨ ਚਲੀ ਗਈ ਹੈ। ਪਹਿਲਾਂ ਵੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਇਹ ਕਿ ਲਾਪਰਵਾਹੀ ਹੈ?
ਦੇਖੋ ਇੱਕ ਨਹੀਂ, ਲਾਪਰਵਾਹੀ ਤੇ ਨਹੀਂ ਮੈਂ ਕਹਿ ਸਕਦਾ। ਦੇਖੋ ਉਹ ਉਹਨਾਂ ਦਾ ਕੋਈ ਇਨਫਰਾਸਟ੍ਰਕਚਰ ਇੱਕ ਤੇ ਬਹੁਤ ਸਟਰੋਂਗ ਨਹੀਂ ਹੈ, ਦੂਜਾ ਇਹ ਰਿਪੋਰਟ ਕਿਹੋ ਜਿਹੀ ਆਉਂਦੀ ਆ ਉਹਦੇ ਤੇ ਹੁੰਦਾ ਆ।
ਜੀ
ਕਾਰਨ ਕਈ ਹੁੰਦੇ ਆ। ਅੱਜ ਕੱਲ੍ਹ ਦੇਖੋ ਮੀਂਹ ਪੈ ਜਾਂਦਾ, ਬਰਸਾਤਾਂ ਦਾ ਆ, ਹੋਰ ਦਾ, ਕਈ ਵਾਰੀ ਵਿਜ਼ੀਬਿਲਟੀ ਠੀਕ ਨਹੀਂ ਹੁੰਦੀ, ਕਈ ਵਾਰੀ ਕੋਈ ਟੈਕਨੀਕਲ ਨੁਕਸ ਹੁੰਦਾ ਆ, ਕਈ ਵਾਰੀ ਜਿਹੜੇ ਇਹੋ ਜਿਹਾ ਨੇਪਾਲ ਜਿਹੜਾ ਨਾ ਪਲੇਨ ਏਰੀਆ ਨਹੀਂ ਹੈ ਕੋਈ ਸਾਡਾ ਜਿਸ ਤਰ੍ਹਾਂ ਬਾਕੀ ਹੈ ਨਾ, ਇਸ ਤਰ੍ਹਾਂ ਦਿੱਲੀ ਹੈ ਜਾਂ ਹੋਰ ਬਾਕੀ ਸਾਰਾ, ਤੇ ਉਹ ਬਹੁਤ ਹਿੱਸਾ ਉਹਦਾ ਉੱਚਾ ਨੀਵਾਂ ਵੀ ਹੈ। ਕੀ ਉਹਨਾਂ ਕੋਲ ਸਫੀਸ਼ੀਐਂਟ ਸਪੇਸ ਰਨਵੇ ਦੀ ਵਧੀਆ ਹੈਗੀ? ਫਿਰ ਉਹ ਚੰਗੇ ਏਅਰਪੋਰਟ ਬਣਨੇ ਤੇ ਚੰਗੀ ਇਕਾਨਮੀ ਵੀ ਚਾਹੀਦੀ ਹੈ। ਉਹਦੇ ਬਹੁਤਾ ਇੱਧਰੋਂ ਉੱਧਰੋਂ ਸੱਜਿਓ ਖੱਬਿਓਂ ਪੈਸੇ ਇਕੱਠੇ ਕਰਕੇ ਤੇ ਉਹ ਆਪਣਾ ਕੰਮ ਚਲਾਉਂਦੇ। ਤੁਹਾਨੂੰ ਪਤਾ ਪਿਛਲੇ ਤਕਰੀਬਨ ਔਸਤਨ ਤੁਸੀਂ ਮੋਟੇ ਤੌਰ ਤੇ ਕਹਿ ਲਓ ਵੀ ਹਰ ਸਾਲ ਉਹਨਾਂ ਦਾ ਪ੍ਰਧਾਨ ਮੰਤਰੀ ਬਦਲਦਾ।
ਬਿਲਕੁਲ
ਚੌਦਾਂ ਪੰਦਰਾਂ ਸਾਲਾਂ ਦੇ ਵਿੱਚ ਚੌਦਾਂ ਪ੍ਰਧਾਨ ਮੰਤਰੀ ਬਦਲ ਚੁੱਕੇ ਆ।
ਜੀ
ਆ ਹੁਣੇ ਹੀ ਬਦਲ ਕੇ ਹਟਿਆ, ਓਲੀ ਬਣਿਆ ਹੁਣ। ਤੇ ਇਸ ਲਈ ਜਿੱਥੇ ਰਾਜਨੀਤਿਕ ਇਨਸਟੇਬਿਲਟੀ ਇੰਨੀ ਹੋਵੇ, ਉੱਥੇ ਆਰਥਿਕ ਵਿਕਾਸ ਕਿੱਡਾ ਕੁ ਹੋਊਗਾ, ਉੱਥੋਂ ਅੰਦਾਜ਼ਾ ਲਾ ਲਓ।
ਹੂੰ
ਉੱਥੇ ਦਾ ਕੰਮ ਇਹ ਕਾਫੀ ਗੜਬੜੀ ਹੈ। ਉਹ ਤੇ ਜੇ ਇੰਡੀਆ ਜਾਂ ਚਾਈਨਾ ਜਾਂ ਹੋਰ ਆਂਢ ਗੁਆਂਢ ਉਹਨਾਂ ਦੀ ਥੋੜ੍ਹਾ ਬਹੁਤ ਧਿਆਨ ਨਾ ਰੱਖਣ, ਬਹੁਤੇ ਨੇਪਾਲੀ ਤਾਂ ਇੱਥੇ ਆ ਕੇ ਕੰਮ ਕਰਦੇ, ਇੰਡੀਆ ਆ ਜਾਂਦੇ, ਕੋਈ ਵੀਜ਼ੇ ਦੀ ਲੋੜ ਨਹੀਂ ਹੈ, ਓਪਨ ਆ ਬਾਰਡਰ।
ਕੋਈ ਹੈ ਨਾ ਰੈਸਟ੍ਰਿਕਸ਼ਨ ਨਹੀਂ ਹੈ, ਕੋਈ ਤੁਹਾਨੂੰ ਪਾਸਪੋਰਟ ਨਹੀਂ ਦਿਖਾਲਣ ਦੀ ਲੋੜ, ਉਂਝ ਸਿੱਧਾ ਆ ਜਾਂਦੇ ਆ।
ਜੀ।
ਤੇ ਇਹ ਜਦੋਂ ਇਸ ਤਰ੍ਹਾਂ ਦਾ, ਉਸ ਕਰਕੇ ਉਹਨਾਂ ਦਾ ਬਚਾਅ। ਅਦਰਵਾਈਜ਼ ਜੇ ਸਟ੍ਰਿਕਟ ਬਾਰਡਰ ਹੋਣ, ਰੈਗੂਲੇਟ ਹੋ ਜੇ, ਤੇ ਉਹਨਾਂ ਦੇ ਤੇ ਅੰਦਰ ਤੂਫਾਨ ਖੜਾ ਹੋ ਜੇ, ਭੁਚਾਲ ਆ ਜੇ, ਬੜਾ ਔਖਾ ਹੋ ਜੇ। ਉਹ ਕੋਈ ਨਾ ਕੋਈ ਜਿਹੜਾ ਅੰਦਰੋਂ ਬੇਰੁਜ਼ਗਾਰੀ ਦਾ ਦਬਾਅ ਆ, ਉਹ ਆਂਢ ਗੁਆਂਢ 'ਚ ਫੈਲਦਾ ਰਹਿੰਦਾ, ਚਲੇ ਜਾਂਦੇ ਆ ਬਾਹਰ ਤੇ ਉੱਥੇ ਉਹਨਾਂ ਨੂੰ ਰਾਹਤ ਹੈ। ਇਸ ਕਰਕੇ ਇਹਨਾਂ ਹਾਲਾਤਾਂ 'ਚ ਇਹ ਸਮਝਣਾ ਕਿ ਇਹੋ ਜਿਹੇ ਐਕਸੀਡੈਂਟ ਹੋਣੇ ਉਹ ਮੁਮਕਿਨ ਮੈਂ ਸਮਝਦਾ। ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਸ ਕਿਸਮ ਦੇ ਰਾਜਨੀਤਿਕ ਇਨਸਟੇਬਿਲਟੀ ਤੋਂ ਉੱਭਰ ਕੇ ਥੋੜ੍ਹਾ ਜਿਹਾ ਆਰਥਿਕ ਵਿਕਾਸ ਵੱਲ ਵੀ ਧਿਆਨ ਦੇਣ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ।
ਧੰਨਵਾਦ ਪ੍ਰਵਿੰਦਰ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਵੱਡੀਆਂ ਖਬਰਾਂ ਤੇ ਸਾਡੇ ਨਾਲ ਚਰਚਾ ਕੀਤੀ ਹੈ। ਇਹ ਚਰਚਾ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਦੇਖਦੇ ਰਹੋ ਅਨਮਿਊਟ।